ਮੈਂ ਤਾਂ ਇੱਕ ਹਫ਼ਤਾ ਹੋਰ 10 ਦਿਨਾਂ ਦੀ ਵੇਟ ਕਰਨੀ ਆ, ਜਾਂ ਤਾਂ ਜੀ ਫਿਰ ਮੈਂ ਮਰੂੰਗਾ ਜਾਂ ਫਿਰ ਮੈਂ ਆਪਦੇ ਬਚਾਅ ਲਈ ਮੈਂ ਫਿਰ ਇਹਨੂੰ ਮਾਰੂੰਗਾ। ਜਦੋਂ ਨਵੀ ਹੁਣੀ ਮੈਨੂੰ ਧਮਕੀ ਦਿੰਦੇ ਆ, ਤਖਾਣ ਵੱਧ ਵਾਲੇ ਨਵੀ ਧਮਕੀ ਦਿੰਦਾ ਵਾ, 9 ਅਕਤੂਬਰ ਨੂੰ ਧਮਕੀ ਦਿੰਦਾ, 10 ਅਕਤੂਬਰ ਨੂੰ ਮੋਗੇ ਆਉਂਦੇ ਆ। ਉਦੋਂ ਥੋੜ੍ਹੇ ਦਿਨਾਂ ਬਾਅਦ ਹੀ ਨਵੀ ਤਖਾਣ ਵੱਧ ਵਾਲਾ ਫੜਿਆ ਜਾਂਦਾ, ਉਹਦੇ ਕੋਲੋਂ 5 ਤੋਂ 8 ਅਸਲੇ ਬਰਾਮਦ ਹੁੰਦੇ ਆ, 5 ਤੋਂ 8 ਅਸਲੇ। ਅਤੇ ਮੈਨੂੰ ਗੋਰਾ ਇਹ ਗੱਲ ਕਹਿੰਦਾ, ਕਹਿੰਦਾ ਇਹ ਨਾ ਸੋਚੀਂ ਵੀ ਕਿਤੇ ਸਾਰੇ ਅਸਲੇ ਫੜੇ ਗਏ, ਕਹਿੰਦਾ ਨਵੀ ਨੇ ਬਾਹਰ ਆ ਜਾਣਾ, ਕਹਿੰਦਾ ਤੇਰੇ ਲਈ ਇੱਕ ਅਸਲਾ ਹੀ ਰੱਖਿਆ ਹੋਇਆ ਵਾ, ਕਹਿੰਦਾ ਤੈਨੂੰ ਤਾਂ ਅਸੀਂ ਮਾਰਨਾ ਹੁਣ ਜੋ ਮਰਜ਼ੀ ਹੋਵੇ।
ਲਗਾਤਾਰ ਪੰਜਾਬ ਸਰਕਾਰ ਦਾ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਹੈ ਕਿ ਗੈਂਗਸਟਰਾਂ ਤੇ ਕਾਬੂ ਪਾਇਆ ਜਾਵੇ। ਲਗਾਤਾਰ ਪੰਜਾਬ ਸਰਕਾਰ ਦਾਅਵੇ ਕਰ ਰਹੀ ਆ ਕਿ ਅਸੀਂ ਗੈਂਗਸਟਰਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਡੇ ਨਾਲ ਇੱਕ ਨੌਜਵਾਨ ਆ ਮੋਗੇ ਦਾ, ਵਿਥਿਆ ਦੱਸੂਗਾ ਆਪਦੀ ਕਿ ਮੈਨੂੰ ਇੰਨਾ ਕੁ ਪਰੇਸ਼ਾਨ ਕੀਤਾ, ਦੱਸਦਾ ਕਿ ਮੈਂ ਸਤੰਬਰ ਮਹੀਨੇ ਤੋਂ ਘਰੇ ਬੈਠਾ।
ਮਸਲਾ ਸਰ ਇਹ ਹੈਗਾ ਕਿ ਮੇਰਾ ਯਾਰ ਦੋਸਤ ਆ ਅੰਮ੍ਰਿਤਪਾਲ ਸਿੰਘ ਉਰਫ ਗੋਰਾ, ਅਸੀਂ ਦੋਨੇ ਇੱਕੋ ਹੀ ਗਲੀ 'ਚ ਰਹਿੰਦੇ ਹਾਂ, ਅਸੀਂ ਇਕੱਠੇ ਹੀ ਪੜ੍ਹੇ ਲਿਖੇ ਹਾਂ, ਇਕੱਠੇ ਹੀ ਵੱਡੇ ਹੋਏ ਹਾਂ। ਸਾਡਾ ਬਚਪਨ ਦਾ ਬਹੁਤ ਹੀ ਜ਼ਿਆਦਾ ਪਿਆਰ ਸੀਗਾ, ਪਰ ਹੁਣ ਗਾਂਹ ਜਿਵੇਂ ਜਿਵੇਂ ਵੱਡੇ ਹੋਏ ਹਾਂ, ਕੁਛ ਵਿੱਚ ਗੱਲਾਂ ਹੀ ਇੱਦਾਂ ਦੀਆਂ ਹੋ ਗਈਆਂ ਕਿ ਮੈਂ ਥੋੜ੍ਹਾ ਜਿਹਾ ਉਹ ਤੋਂ ਪਾਸਾ ਕਰਦਾ ਰਿਹਾ, ਪਰ ਉਹ ਕਿਸੇ ਕਾਰਨ ਕਿਸੇ ਨੂੰ ਕਿਸੇ ਗੱਲ ਨੂੰ ਲੈ ਕੇ ਮੇਰੇ ਉੱਪਰ ਵਾਰ-ਵਾਰ ਚੜ੍ਹਦਾ ਰਿਹਾ, ਮੈਨੂੰ ਕਰਨ ਲੱਗ ਜਾਂਦਾ, ਰੌਲਿਆਂ 'ਚ ਪੈਸੇ ਲਾਉਂਦਾ ਰਿਹਾ, ਫਲਾਨਾ ਢੀਂਗੜਾ ਕਰਦਾ ਰਿਹਾ। ਉਹ ਮੇਰੇ ਪੈਸੇ ਨਹੀਂ ਗਏ। ਮੈਂ ਕਿਹਾ ਉਹ ਸਾਰੇ ਤੇਰੇ ਰੌਲੇ ਸੀ, ਮੇਰਾ ਕੋਈ ਰੌਲਾ ਨਹੀਂ ਸੀਗਾ। ਅਤੇ ਮੈਂ ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਚੱਲ ਜੇ ਕੋਈ ਗੱਲ ਨਹੀਂ ਬਾਈ, ਜੇ ਜੋ ਤੁਹਾਡੇ ਤੋਂ ਹੁੰਦਾ ਕਰ ਲਓ, ਕੋਈ ਗੱਲ ਨਹੀਂ। ਤੂੰ ਕਹਿੰਦਾ ਮੈਨੂੰ ਜਾਣਦਾ ਨਹੀਂ ਗਾ, ਤੈਨੂੰ ਮੇਰਾ ਲੈਵਲ ਨਹੀਂ ਪਤਾ, ਮੇਰੀ ਕਿੱਥੋਂ ਤੱਕ ਪਹੁੰਚ ਆ। ਮੈਂ ਕਿਹਾ ਮੈਂ ਇੰਨਾ ਕੁ ਜਾਣਦਾ ਵਾਂ ਵੀ ਤੇਰੇ 'ਤੇ ਇੱਕ ਹੀ ਪਰਚਾ ਸੀ, ਉਹ ਵੀ ਗੱਡੀ ਚੋਰੀ ਦਾ, ਜੀਰੇ ਦਾ। ਇਹ ਮੇਰੇ 'ਤੇ ਦੀਵਾਲੀ ਵਾਲੇ ਦਿਨ ਘਰੇ ਹਮਲਾ ਕਰਦੇ ਆ ਕੇ, ਘਰੇ ਆ ਕੇ ਹਮਲਾ ਕਰਦੇ ਆ ਬਈ 5 ਤੋਂ 7 ਬੰਦੇ ਜਦੋਂ ਮੇਰੇ 'ਤੇ ਚੜ੍ਹ ਕੇ ਆ ਗਏ, ਮੈਂ ਆਪਦਾ ਬਚਾਅ ਕਰਨ ਲਈ ਛੱਤ 'ਤੇ ਚੜ੍ਹ ਕੇ ਮੈਂ ਇੱਟਾਂ ਰੋੜੇ ਚਲਾਏ। ਉਸ ਤੋਂ ਬਾਅਦ ਮੈਂ SSP ਦਫ਼ਤਰ ਪਹੁੰਚਣ ਦੀ ਕੋਸ਼ਿਸ਼ ਕੀਤੀ ਅਤੇ ਇਹ ਮੇਰੇ ਮਗਰ ਫੇਰ ਬੰਦੇ ਲੈ ਕੇ ਪੈ ਗਿਆ। ਉੱਥੋਂ ਮੈਂ SSP ਦਫ਼ਤਰੋਂ ਵੀ ਉੱਥੋਂ ਮੈਂ ਬਾਹਰੋਂ ਜਾਨ ਬਚਾ ਕੇ ਆਪਦੀ ਮੈਂ ਘਰੇ ਆ ਗਿਆ। ਇਹਨੇ ਕੀ ਕੀਤਾ, ਮੇਰੀ ਕੁੜੀ ਨੂੰ ਕਿਹਾ, ਬਹੁਤ ਗੰਦੀ, ਮੈਂ ਦੱਸ ਨਹੀਂ ਸਕਦਾ, ਐਡੀ ਗੰਦੀ ਗਾਲ ਕੱਢੀ 10 ਸਾਲ ਦੀ ਕੁੜੀ ਨੂੰ। ਉਹ ਰੋਣ ਲੱਗ ਗਈ। ਕਹਿੰਦਾ ਕੱਢ ਆਪਦੇ ਵੱਡੇ ਪਿਓ ਬਦਮਾਸ਼ ਨੂੰ ਬਾਹਰ, ਕਹਿੰਦਾ ਅੱਜ ਡੱਕਰੇ ਕਰਨੇ ਹੁੰਦੇ।
ਕਿੰਨੀ ਵਾਰੀ ਤੁਹਾਡੇ ਤੇ ਹਮਲਾ ਹੋ ਚੁੱਕਿਆ ਹੁਣ ਤੱਕ?
ਹੁਣ ਤੱਕ ਬਈ ਜੀ 15 ਤੋਂ 20 ਵਾਰੀ ਹਮਲਾ ਹੋ ਚੁੱਕਿਆ ਵਾ ਅਤੇ ਇੱਕ ਵਾਰੀ ਆਪਣੀ ਕੋਈ ਸੁਣਵਾਈ ਨਹੀਂ ਹੁੰਦੀ। ਮੇਰਾ ਗੇਟ ਗੂਟ ਵੀ ਬਾਹਰੋਂ ਖੰਡੇ ਖੁੰਡੇ ਮਾਰ ਕੇ ਭੰਨਿਆ ਪਿਆ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਲਗਾਤਾਰ ਪੰਜਾਬ ਸਰਕਾਰ ਦਾ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਹੈ ਕਿ ਗੈਂਗਸਟਰਾਂ ਤੇ ਕਾਬੂ ਪਾਇਆ ਜਾਵੇ। ਲਗਾਤਾਰ ਪੰਜਾਬ ਸਰਕਾਰ ਦਾਅਵੇ ਕਰ ਰਹੀ ਆ ਕਿ ਅਸੀਂ ਗੈਂਗਸਟਰਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਡੇ ਨਾਲ ਇੱਕ ਨੌਜਵਾਨ ਆ ਮੋਗੇ ਦਾ, ਵਿਥਿਆ ਦੱਸੂਗਾ ਆਪਦੀ ਕਿ ਮੈਨੂੰ ਇੰਨਾ ਕੁ ਪਰੇਸ਼ਾਨ ਕੀਤਾ, ਦੱਸਦਾ ਕਿ ਮੈਂ ਸਤੰਬਰ ਮਹੀਨੇ ਤੋਂ ਘਰੇ ਬੈਠਾ।
ਘਰ ਦਾ ਗੁਜ਼ਾਰਾ ਵੀ ਚੱਲਣਾ ਔਖਾ ਹੋਇਆ ਪਿਆ। ਫਿਰੌਤੀ ਦੀ ਮੰਗ ਕੀਤੀ ਜਾ ਰਹੀ ਆ, ਪੈਸਿਆਂ ਦੀ ਮੰਗ ਕੀਤੀ ਜਾ ਰਹੀ ਆ, ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਉਕਤ ਨੌਜਵਾਨ ਆ। ਬਾਈ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੇਰਾ ਨਾਮ ਜੀ ਗੁਰਤੇਜ ਸਿੰਘ ਆ। ਮੈਂ ਬੁੱਕਣ ਵਾਲਾ ਰੋਡ, ਲਾਹੌਰੀਆਂ ਵਾਲਾ ਮੁਹੱਲਾ, ਛੇਮ ਪਾਤਸ਼ਾਹੀ ਗੁਰਦੁਆਰੇ ਦੀ ਬੈਕ ਸਾਈਡ ਮੇਰੀ ਰਿਹਾਇਸ਼ ਹੈ ਜੀ।
ਜੀ, ਕੀ ਸਾਰਾ ਦਰਅਸਲ ਮਸਲਾ ਹੋਇਆ ਕੀ ਆ?
ਮਸਲਾ ਸਰ ਇਹ ਹੈਗਾ ਕਿ ਮੇਰਾ ਯਾਰ ਦੋਸਤ ਆ ਅੰਮ੍ਰਿਤਪਾਲ ਸਿੰਘ ਉਰਫ ਗੋਰਾ, ਅਸੀਂ ਦੋਨੇ ਇੱਕੋ ਹੀ ਗਲੀ 'ਚ ਰਹਿੰਦੇ ਹਾਂ। ਅਸੀਂ ਇਕੱਠੇ ਹੀ ਪੜ੍ਹੇ ਲਿਖੇ ਹਾਂ, ਇਕੱਠੇ ਹੀ ਵੱਡੇ ਹੋਏ ਹਾਂ। ਸਾਡਾ ਬਚਪਨ ਦਾ ਬਹੁਤ ਹੀ ਜ਼ਿਆਦਾ ਪਿਆਰ ਸੀਗਾ। ਪਰ ਹੁਣ ਗਾਂਹ ਜਿਵੇਂ ਜਿਵੇਂ ਵੱਡੇ ਹੋਏ ਹਾਂ, ਕੁਛ ਵਿੱਚ ਗੱਲਾਂ ਹੀ ਇੱਦਾਂ ਦੀਆਂ ਹੋ ਗਈਆਂ ਕਿ ਮੈਂ ਥੋੜ੍ਹਾ ਜਿਹਾ ਉਹ ਤੋਂ ਪਾਸਾ ਕਰਦਾ ਰਿਹਾ, ਪਰ ਉਹ ਕਿਸੇ ਕਾਰਨ ਕਿਸੇ ਨੂੰ ਕਿਸੇ ਗੱਲ ਨੂੰ ਲੈ ਕੇ ਮੇਰੇ ਉੱਪਰ ਵਾਰ-ਵਾਰ ਚੜ੍ਹਦਾ ਰਿਹਾ ਵੀ ਨਹੀਂ ਤੂੰ ਆਪਾਂ ਆਏ ਹਾਂ, ਆਪਾਂ ਆਏ ਹਾਂ। ਮੈਂ ਫਿਰ ਵੀ ਇਹਦੀਆਂ ਹਰਕਤਾਂ ਜੋ ਵੀ ਇਹ ਕਰਦਾ ਸੀਗਾ, ਮੈਂ ਉਹਦੇ ਤੋਂ ਪਿੱਛੇ ਪਿੱਛੇ ਤਕਰੀਬਨ ਪੂਰਾ ਪਿੱਛੇ ਹੋ ਗਿਆ ਸੀ। ਅੱਜ ਤੋਂ 2026 ਚੱਲ ਪਿਆ ਵਾ, 2020 ਤੋਂ ਬਾਅਦ ਮੰਨ ਲਓ ਜਿਵੇਂ 6 ਮਹੀਨਿਆਂ ਨੂੰ ਬੁਲਾ ਲਿਆ ਮੈਂ, 6 ਮਹੀਨੇ ਗੈਪ ਪਾ ਲਿਆ, 6 ਮਹੀਨੇ ਬੁਲਾ ਲਿਆ, 6 ਮਹੀਨੇ ਗੈਪ ਪਾ ਲਿਆ, ਕਿਉਂਕਿ ਹਰ ਵਾਰੀ ਦਾਰੂ 'ਚ ਪੀਤੀ 'ਚ ਕੋਈ ਨਾ ਕੋਈ ਹਰਕਤ ਕਰ ਜਾਂਦਾ ਸੀਗਾ। ਹੁਣ ਪਿੱਛੇ ਜੇ ਕੀ ਹੁੰਦਾ ਵਾ, ਸਤੰਬਰ ਦੇ ਮਹੀਨੇ ਦੇ ਵਿੱਚ ਅਚਾਨਕ ਕੋਈ ਇਹੋ ਜਿਹੀ ਸਾਡੇ 'ਚ ਗੱਲ ਹੁੰਦੀ ਆ। ਗੱਲ ਕੀ ਹੁੰਦੀ ਆ, ਇਹਦਾ ਆਪਦੇ ਸਹੁਰਿਆਂ ਨਾਲ ਚੱਲਦਾ ਪਿਆ ਵਾ ਰੌਲਾ, ਅਤੇ ਮੈਨੂੰ ਇਹ ਘਰੇ ਆਉਂਦਾ ਵਾ, ਕਹਿੰਦਾ ਵੀ ਤੂੰ ਮੇਰੇ ਨਾਲ ਚੱਲ ਤਰੀਕ 'ਤੇ। ਅਤੇ ਮੈਂ ਇਹਨੂੰ ਕਿਸੇ ਕਾਰਨ ਮਨਾ ਕਰਦਾ ਵਾਂ, ਕਹਿੰਦਾ ਮੇਰੇ ਕੋਲ ਮੋਟਰਸਾਈਕਲ ਹੈ ਨਹੀਂ ਗਾ, ਅਤੇ ਮੈਂ ਕਿਹਾ ਵੀ ਮੈਂ ਨਹੀਂ ਜਾ ਸਕਦਾ। ਅਤੇ ਕਹਿੰਦਾ ਨਹੀਂ ਤੂੰ ਚੱਲ, ਕਿਸੇ ਕਾਰਨ ਚੱਲ। ਮੈਨੂੰ ਉੱਥੇ ਜਾ ਕੇ ਪਤਾ ਚੱਲਦਾ ਵਾ, ਉੱਥੇ ਇਹ ਮੁੰਡੇ ਸੱਦਦਾ 2 ਤੋਂ 3 ਆਪਦੇ ਯਾਰ ਦੋਸਤ, ਇੱਕ ਜਿਨ੍ਹਾਂ ਨਾਲ ਰੌਲਾ ਚੱਲਦਾ ਵਾ, ਇਹਦੀ ਵਾਈਫ ਆ ਪੂਜਾ ਰਾਣੀ, ਉਹਦੇ ਨਾਲ ਇਹਦਾ ਮਸਲਾ ਇਹ ਚੱਲਦਾ ਪਿਆ ਵਾ। ਉਹ ਕੁੜੀ ਨਾਲ ਇਹਦੇ ਨਾਲ ਵਿਆਹ ਕਰਵਾਇਆ ਸੀਗਾ, ਇਹਨੇ ਉਹਨੂੰ ਧੋਖਾ ਦੇ ਕੇ ਵਿਆਹ ਕਰਵਾਇਆ ਸੀਗਾ। ਉਹ ਕੁੜੀ ਘਰੋਂ 20 ਤੋਂ 25 ਤੋਲੇ ਸੋਨਾ ਲੈ ਕੇ ਆਈ ਸੀ, 10 ਤੋਂ 12 ਲੱਖ ਰੁਪਈਆ ਲੈ ਕੇ ਆਈ ਸੀਗੀ। ਉਦੋਂ ਬਾਅਦ ਜਦੋਂ ਉਹ ਇੱਕ ਸਾਲ ਹੋ ਗਿਆ, ਇਹਦੇ ਬੇਟਾ ਹੋ ਗਿਆ। ਇੱਕ ਸਾਲ ਬਾਅਦ ਜਦੋਂ ਉਹਦਾ ਮਾਂ ਅਤੇ ਭਰਾ ਉਹਦਾ ਵਰਤਣ ਲੱਗ ਗਏ, ਕੁੜੀ ਦਾ ਪਿਓ ਹੈ ਨਹੀਂ ਸੀਗਾ, ਜਦੋਂ ਵਰਤਣ ਲੱਗ ਗਏ ਉਹਨੇ ਕਿਹਾ ਵੀ ਐਂ ਕਰਕੇ ਵੀ ਆਪਾਂ ਇਹਦਾ ਜੋ ਵੀ ਘਰਦਿਆਂ ਦਾ ਬਣਦਾ ਵਾ, ਜੋ ਵੀ ਮੈਂ ਲੈ ਕੇ ਆਈ ਸੀ, ਆਪਾਂ ਵਾਪਸ ਕਰ ਦਈਏ, ਵੀ ਹੁਣ ਆਪਾਂ ਕਿਉਂ ਆਪਾਂ ਹੈ ਨਾ ਵੀ ਅੱਗੇ ਗੱਲ ਵਧਾਉਣੀ ਆ, ਵੀ ਚੱਲ ਜਿੰਨਾ ਕੁ ਆਪਣੇ ਤੋਂ ਵਰਤਿਆ ਗਿਆ ਵਰਤਿਆ ਗਿਆ। ਇਹਨੇ ਕੀ ਕੀਤਾ, ਉਹਨਾਂ ਨੂੰ ਸੋਨਾ ਮੋੜਨ ਦੀ ਬਜਾਏ, ਉਹਨਾਂ ਨਾਲ ਮਸਲਾ ਬਹਿ ਕੇ ਸੁਲਝਾਉਣ ਦੀ ਬਜਾਏ ਇਹਨੇ ਵਿਗਾੜ ਲਿਆ। ਇਹਨੇ ਕੀ ਕੀਤਾ, ਇਹਨੇ ਆਪਦੇ ਘਰ ਵਾਲੀ ਕੁੱਟਮਾਰ ਕਰਕੇ ਇਹਨੇ ਘਰੋਂ ਬਾਹਰ ਕੱਢਤੀ। ਘਰੋਂ ਬਾਹਰ ਕੱਢਤੀ, ਉਦੋਂ ਬਾਅਦ ਇਹਨੇ ਘਰੇ ਨਹੀਂ ਲਿਆਂਦੀ। ਉਹਦੇ ਨਾਲ ਹੁਣ ਤਕਰੀਬਨ 26 ਸਾਲ, ਮੁੰਡਾ ਇਹਦਾ 4 ਕੁ ਸਾਲ ਦਾ ਹੋ ਗਿਆ, 2026 ਚੱਲ ਪਿਆ ਹੁਣ, ਇਹਦਾ ਉਹਦੇ ਨਾਲ ਰੌਲਾ ਚੱਲਦਾ ਪਿਆ ਵਾ। ਉਹਨੇ ਇਹਦੇ 'ਤੇ ਇੱਕ ਖਰਚੇ ਦਾ ਕੇਸ ਲਾਇਆ ਵਾ, ਇੱਕ ਉਹਨੇ ਆਪਦਾ ਲਾਇਆ ਵਾ, ਜੋ ਵੀ ਉਹਦੀ ਮੰਗ ਆ ਉਹਦੀ ਵੀ ਮੇਰਾ ਪੈਸਾ ਧੇਲਾ ਮੋੜਿਆ ਜਾਵੇ, ਉਹਦੇ ਕੋਲ ਉਹਦੇ ਡਾਕੂਮੈਂਟ ਆ, ਪਾਸਪੋਰਟ ਵਗੈਰਾ ਸਾਰਾ ਕੁਛ ਮੋੜਿਆ ਜਾਵੇ। ਇਹ ਕਿਸੇ ਕਾਰਨ ਉਹਨੂੰ ਮੋੜਦਾ ਨਹੀਂ ਪਿਆ, ਇਹ ਕਹਿੰਦਾ ਮੈਂ ਉਹਨੂੰ ਖੱਜਲ ਕਰਨਾ ਵਾ। ਇਹਨਾਂ ਦੀ ਆਪਸ ਵਿੱਚ ਲੜਾਈ ਵੀ ਹੁੰਦੀ ਆ, ਉਹਦੇ ਸਾਲੇ ਨਾਲ ਲੜਾਈ ਹੁੰਦੀ ਆ। ਉਹ ਸਾਲੇ ਚੱਲ ਇਹਦੇ 'ਚ ਗੱਡੀ ਗੁੱਡੀ ਮਾਰ ਦਿੰਦਾ ਵਾ। ਚੱਲ ਆਪਾਂ ਉਦੋਂ ਇਸ ਟਾਈਮ ਲੁਧਿਆਣੇ ਸੀਗੇ, ਮੈਂ ਇੱਥੇ ਮੋਗੇ ਨਹੀਂ ਸੀਗਾ। ਜਦੋਂ ਮੈਂ ਲੁਧਿਆਣੇ ਮੈਨੂੰ ਪਤਾ ਲੱਗਦਾ ਵਾ, ਇਹਦੇ ਘਰ ਵਾਲੀ ਮੈਨੂੰ ਫੋਨ ਲਾਉਂਦੀ ਆ, ਕਹਿੰਦੀ ਵੀਰੇ ਵੀ ਇਹਨੇ ਮੈਨੂੰ ਬਹੁਤ ਧੋਖਾ ਦੇ ਕੇ ਇਹਨੇ ਮੇਰੇ ਨਾਲ ਵਿਆਹ ਕਰਵਾਇਆ ਵਾ, ਵੀ ਮੇਰੇ ਕੋਲ ਆਪਦੀ ਗੱਡੀ ਆ, ਮੇਰੇ ਕੋਲ ਆਪਦਾ ਮੋਟਰਸਾਈਕਲ ਬੁਲਟ ਆ, ਸਾਰਾ ਕੁਛ ਮੇਰੇ ਕੋਲ ਆਪਦਾ ਵਾ। ਅਤੇ ਜਦੋਂ ਉਹਨੇ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਬਹਿ ਕੇ ਮਸਲਾ ਸੁਲਝਾਉਂਦੇ ਹਾਂ, ਵੀ ਆਪਾਂ ਗੱਲਬਾਤ ਕਰਦੇ, ਕੋਈ ਗੱਲ ਨਹੀਂ।
ਅਤੇ ਜਦੋਂ ਉਹਨੂੰ ਸਾਰੀਆਂ ਇਹਦੀਆਂ ਕਰਤੂਤਾਂ ਪਤਾ ਲੱਗੀਆਂ, ਇਹਦੀਆਂ ਕਰਤੂਤਾਂ ਵੀਰੇ ਮੈਂ ਦੱਸ ਹੀ ਦਿੰਦਾ ਵਾਂ। ਇਹਦੇ ਆਪਦੇ ਘਰੇ ਤੱਕ ਕਮਰਿਆਂ ਦੇ ਵਿੱਚ ਚੂਹੇ ਭੱਜਦੇ ਸੀਗੇ, ਕੱਚਾ ਘਰ ਸੀਗਾ, ਸਾਰਾ ਕੁਛ ਕੱਚਾ ਸੀਗਾ ਇਹਦਾ ਘਰੇ। ਇਹਦੇ ਡੈਡੀ ਨੇ ਆਪਦੀ ਮਿਹਨਤ ਦੇ ਨਾਲ ਘਰ ਖੜ੍ਹਾ ਕੀਤਾ ਸੀਗਾ, ਇਹਨਾਂ ਤੋਂ ਪਲਸਤਰ ਤੱਕ ਨਹੀਂ ਹੋਇਆ ਸੀ। ਉਹ ਕੁੜੀ ਦੇ ਪੈਸੇ ਨਾਲ ਇਹਨੇ ਪਲਸਤਰ ਕਰਾਇਆ, ਥੱਲੇ ਫਰਸ਼ ਲਵਾਈ, ਡਾਊਨ ਸੀਲਿੰਗ ਕਰਾਈ, ਏਸੀ ਲਵਾਇਆ, ਸਾਰਾ ਕੁਛ ਕਰਾਇਆ ਇਹਨੇ ਘਰੇ, A to Z ਸਾਰਾ ਕੁਛ ਕਰਾਇਆ। ਉਹਦੇ ਪੈਸੇ ਇਹਨੇ ਵਿਆਜ 'ਤੇ ਚੜ੍ਹਾਏ, ਸਾਰਾ ਕੁਛ ਕੀਤਾ। ਜਦੋਂ ਉਹ ਕੁੜੀ ਨੇ ਵੀ ਸਾਰਾ, ਉਹ ਕਹਿੰਦੀ ਵੀ ਸਾਰਾ ਕੁਛ ਤਾਂ ਤੂੰ ਮੇਰੇ ਪੈਸੇ ਦਾ ਹੀ ਕਰਦਾ, ਵੀ ਤੂੰ ਕਰਦਾ ਕੀ ਆ, ਹੈ ਨਾ। ਕਿਤੇ ਉਹਨੂੰ 2000 ਦਾ ਸੂਟ ਲੈਤਾ, 3000 ਦਾ ਸੂਟ ਲੈਤਾ। ਉਹ ਕਹਿੰਦੀ ਸਾਰਾ ਕੁਛ ਤੂੰ ਮੇਰੇ ਪੈਸੇ ਦਾ ਹੀ ਦਿੰਦਾ ਵਾ, ਵੀ ਤੂੰ ਮਤਲਬ ਵੀ ਤੂੰ ਸੁਣਾਉਣਾ ਕਿਹਨੂੰ ਆ। ਚਲੋ ਇਹਨਾਂ 'ਚ ਲੜਾਈ ਲੜੂਈ ਹੋਣ ਲੱਗ ਗਈ। ਚੱਲ ਉਦੋਂ ਬਾਅਦ ਇਹਦਾ ਕੇਸ ਕੂਸ ਲੱਗ ਗਿਆ ਸਾਰਾ ਕੁਛ।
ਤੁਹਾਡੇ ਨਾਲ ਕੀ ਮੈਟਰ ਆ? ਤੁਹਾਡੇ ਨਾਲ ਮੈਟਰ ਕੀ ਆ?
ਮੇਰੇ ਨਾਲ ਮੈਟਰ ਇਹ ਆ, ਜਦੋਂ ਮਤਲਬ ਮੈਂ ਜਦੋਂ ਜੀਰੇ ਇਹਦੇ ਨਾਲ ਤਰੀਕ 'ਤੇ ਜਾਂਦਾ ਵਾਂ, ਇਹ ਜਦੋਂ 2 ਤੋਂ 3 ਮੁੰਡੇ ਸੱਦਦਾ, ਇਹ ਉੱਥੇ ਉਹਨੂੰ ਮਾਰਨ ਦੀ ਸਾਜ਼ਿਸ਼ 'ਚ ਗਿਆ ਸੀਗਾ।
ਕਿਹਨੂੰ ਮਾਰਨਾ ਸੀਗਾ?
ਆਪਦੇ ਸਾਲੇ ਨੂੰ, ਅਜੇ ਨੂੰ। ਉਹਨੂੰ ਮਾਰਨ ਦੀ ਸਾਜ਼ਿਸ਼ 'ਚ ਗਿਆ ਸੀ। ਜਦੋਂ ਮੈਨੂੰ ਪਤਾ ਲੱਗਦਾ, ਮੈਂ ਉਹਦੀ ਦੁਕਾਨ ਦੇ ਮੂਹਰੇ ਲੈ ਕੇ ਜਾਂਦਾ ਵਾ। ਜਦੋਂ ਇਹ ਤਿਆਰੀ ਕਰਦੇ ਉਹਨੂੰ ਉਤਰਨ ਦੀ, ਮੈਂ ਗੱਡੀ 'ਚੋਂ ਨਿਕਲਦੀ ਭੱਜਣ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹ ਕੰਮ ਨਹੀਂ ਹੋਣ ਦੇਣਾ। ਉੱਥੋਂ ਫਿਰ ਇਹ ਗੱਡੀ ਭਜਾ ਲੈਂਦੇ ਆ, ਉੱਥੋਂ ਗੱਡੀ ਭਜਾ ਲੈਂਦੇ। ਜਦੋਂ ਜੀਰੇ ਇੱਧਰ moga ਰੋਡ ਵੱਲ ਨੂੰ ਆਉਂਦੇ ਆ, ਉੱਥੇ ਇੱਕ ਥਾਣਾ ਵੀ ਆ, ਉੱਥੇ ਕੁਦਰਤੀ ਬੈਰੀਕੇਡਿੰਗ ਹੋ ਜਾਂਦੀ ਆ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਜੀਰੇ ਵੀ ਗੱਡੀ ਘੁੰਮਦੀ ਪਈ, ਜਾਲੀਆਂ ਲੱਗੀਆਂ ਵਾ। ਅਤੇ ਜਦੋਂ ਜੀਰੇ ਪੁਲਿਸ ਨੂੰ ਪਤਾ ਲੱਗਦਾ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀਰੇ ਮੇਰੇ ਬੱਚੇ ਰੁਲ ਜਾਣਗੇ, ਅਤੇ ਮੈਂ ਕਿਹਾ ਵੀ ਮੈਂ ਨਹੀਂ ਤੇਰੇ ਨਾਲ ਇੱਦਾਂ ਕੁਛ ਵੀ ਕਰਨਾ ਹੈਗਾ, ਵੀ ਮੈਂ ਕਿਹਾ ਮੈਨੂੰ ਨਾ ਕਿਸੇ ਗੱਲ 'ਚ ਇਨਵੋਲਵ ਕਰ। ਉੱਥੋਂ ਇਹ ਮੇਰੇ ਨਾਲ ਲੜਨਾ ਸਟਾਰਟ ਕਰ ਦਿੰਦਾ। ਫਿਰ ਉੱਥੋਂ ਨਿਕਲਦਾ ਇਹ, ਕਹਿੰਦਾ ਚੱਲ ਜੇ ਤੂੰ ਮੇਰੇ ਨਾਲ ਲੜਾਈ ਝਗੜੇ 'ਚ ਨਹੀਂ ਇਨਵੋਲਵ ਹੋਣਾ, ਕਿਸੇ ਗੱਲ 'ਚ ਨਹੀਂ ਹੋਣਾ, ਤੂੰ ਮੈਨੂੰ ਕਹਿੰਦਾ ਮੈਨੂੰ 50,000 ਰੁਪਈਆ ਦੇ। ਫਿਰ ਮੈਂ ਕਿਹਾ ਵੀ ਮੈਂ ਇੰਨੇ ਪੈਸੇ ਨਹੀਂ ਦੇ ਸਕਦਾ। ਫਿਰ ਇਹ ਕੋਈ ਪੁਰਾਣੇ ਮੈਟਰ ਸੀਗੇ ਸਾਡੇ, ਜਿਵੇਂ ਕਿ ਚੱਲ ਮੇਰਾ ਯਾਰ ਦੋਸਤ ਸੀ, ਮੈਂ ਦੋ ਚਾਰ ਇਹਨਾਂ ਦੇ ਰੌਲਿਆਂ 'ਚ ਇਨਵੋਲਵ ਵੀ ਸੀਗਾ, ਵੀ ਜਿਵੇਂ ਕਿ ਇਹਦੀ ਭੈਣ ਸੀਗੀ, ਭੈਣ ਇਹਦੀ ਭੈਣ ਚੱਲ ਆਪਣੀ ਵੀ ਆਪਦੀ ਭੈਣ ਹੀ ਲੱਗੀ ਹੈ ਨਾ। ਚੱਲ ਉਸ ਟਾਈਮ ਸਾਡਾ ਪਿਆਰ ਹੀ ਇੰਨਾ ਕੁ ਸੀਗਾ। ਉਹ ਕਿਸੇ ਬੰਦੇ ਨਾਲ ਸਾਡੇ ਗਲੀ ਦੇ ਵਿੱਚ ਫੜੀ ਜਾਂਦੀ ਆ। ਜਦੋਂ ਗਲੀ ਦੇ ਵਿੱਚ ਫੜੀ ਜਾਂਦੀ, ਇਹਨਾਂ ਦੇ ਘਰੀ ਫੜੀ ਜਾਂਦੀ ਆ। ਉਦੋਂ ਬਾਅਦ ਇਹ ਮੇਰੇ ਕੋਲ ਆ ਕੇ ਰੋਂਦਾ ਵਾ, ਚੱਲ ਆਪਾਂ ਐਂ ਕਰਨਾ, ਜਿਉਂ ਕਰਨਾ। ਜਦੋਂ ਅਸੀਂ ਚਲੋ ਉਹ ਬੰਦੇ ਦੇ ਸੱਟ ਫੇਟ ਵੱਜਦੀ ਆ, ਉਦੋਂ ਬਾਅਦ ਚੱਲ ਅਸੀਂ ਥੋੜ੍ਹਾ ਜਿਹਾ ਆਪਦਾ ਬਚਾਅ ਲਈ ਪਾਸੇ ਪੂਸੇ ਚਲੇ ਜਾਂਦੇ ਹਾਂ। ਇਹ ਲੁਧਿਆਣੇ ਚਲਾ ਜਾਂਦਾ, ਲੁਧਿਆਣੇ ਉੱਥੇ ਵੀ ਪਰਚਾ ਪੈ ਜਾਂਦਾ, ਉੱਥੇ ਵੀ ਫਸ ਜਾਂਦਾ, ਜੇਲ੍ਹ ਚਲਾ ਜਾਂਦਾ ਵਾ। ਉਦੋਂ ਬਾਅਦ ਚਲੋ ਉਹਨਾਂ ਨਾਲ ਵੀ ਰਾਜੀਨਾਮਾ ਹੋ ਗਿਆ, ਕੁੜੀ ਤੋਰਤੀ ਉਹਨਾਂ ਨੇ, ਉਹਦੇ ਤੋਰਤੀ, ਉਹ ਇਸੇ ਇਸੇ ਭਾਵ 'ਚ ਉਹਦੇ ਨਾਲ ਰਾਜੀਨਾਮਾ ਕਰ ਲਿਆ। ਜੇ ਫਿਰ ਮੈਨੂੰ ਕਰਨ ਲੱਗ ਜਾਂਦਾ ਉਹ ਮੈਟਰ ਦੇ ਵਿੱਚ ਮੈਂ 6 ਤੋਂ 5 ਮਹੀਨੇ ਪਾਸੇ ਰਿਹਾ ਮੈਂ। ਮੈਨੂੰ ਕਰਨ ਲੱਗ ਜਾਂਦਾ, ਰੌਲਿਆਂ 'ਚ ਪੈਸੇ ਲਾਉਂਦਾ ਰਿਹਾ, ਫਲਾਨਾ ਢੀਂਗੜਾ ਕਰਦਾ ਰਿਹਾ, ਉਹ ਮੇਰੇ ਪੈਸੇ ਨਹੀਂ ਗਏ। ਮੈਂ ਕਿਹਾ ਉਹ ਸਾਰੇ ਤੇਰੇ ਰੌਲੇ ਸੀ, ਮੇਰਾ ਕੋਈ ਰੌਲਾ ਨਹੀਂ ਸੀਗਾ। ਜਿੰਨੇ ਰੌਲੇ ਸੀ ਤਾਂ ਸਾਰੇ ਤੂੰ ਹੀ ਲਾਉਣੇ ਸੀਗੇ, ਚਾਹੇ ਉਹ ਚੰਡੀਗੜ੍ਹ ਲੱਗੇ ਆ, ਚਾਹੇ ਉਹ ਮੋਗੇ ਲੱਗੇ ਕੋਰਟ 'ਚ, ਸਾਰੇ ਤੂੰ ਹੀ ਲਾਉਣੇ ਸੀ। ਐਂ ਕਿਵੇਂ ਲਾਉਣੇ ਸੀ? ਤੇਰਾ ਵੀ ਹੱਕ ਬਣਦਾ ਸੀ, ਤੇਰੇ 'ਤੇ ਪਰਚਾ ਸੀ, ਤੂੰ ਆਪਦਾ ਲਵਾਉਂਦਾ। ਮੈਂ ਕਿਹਾ ਉਹ ਪਰਚਾ ਮੇਰਾ ਤੁਹਾਡੇ ਸਿਰ ਹੀ ਪਿਆ ਸੀਗਾ, ਤੁਹਾਡੇ ਕਰਕੇ ਹੀ ਪਿਆ ਸੀਗਾ। ਅਤੇ ਜਦੋਂ ਇਹ ਮੈਨੂੰ ਐਂ ਗਿਣਾਉਣ ਲੱਗ ਗਿਆ, ਇੰਨੇ ਲੱਗੇ, ਇੰਨੇ ਲੱਗੇ। ਮੈਂ ਕਿਹਾ ਵੀਰੇ ਉਹ ਸਾਰੇ ਤੁਹਾਡੇ ਰੌਲੇ ਸੀ, ਮੇਰਾ ਕੋਈ ਰੌਲਾ ਨਹੀਂ ਸੀਗਾ। ਕਹਿੰਦਾ ਫਿਰ ਜੇ ਆਹੀ ਗੱਲ ਆ ਕੋਈ ਨਹੀਂ, ਕਹਿੰਦਾ ਫਿਰ ਮੈਂ ਤੇਥੋਂ ਪੈਸੇ ਲੈ ਕੇ ਦਿਖਾਊਂਗਾ, ਜਿਵੇਂ ਮਰਜ਼ੀ ਲੈ ਕੇ ਦਿਖਾਵਾਂ। ਕਹਿੰਦਾ ਹੁਣ ਤੇਰੇ ਤੋਂ 20 30 ਨਹੀਂ, ਕਹਿੰਦਾ ਹੁਣ ਤੇਰੇ ਤੋਂ 50 ਲੈਣਾ, 50 ਲੈਣਾ ਵਾ। ਫਿਰ 50 ਕਰਦਾ ਕਰਦਾ ਕਹਿੰਦਾ ਹੁਣ ਤਾਂ ਤੂੰ ਕਹਿੰਦਾ ਲੱਖ ਵੀ ਦੇਂਗਾ, ਜਾਨ ਛਡਾਏਗਾ। ਮੈਂ ਵੀ ਸੋਚਿਆ ਸੀ ਪਿੱਛੇ ਜੇ, ਮੈਂ ਕਿਹਾ ਚੱਲ ਜੇ ਹੈ ਨਾ ਵੀ ਬਾਹਲਾ 10-12 ਹਜ਼ਾਰ ਦੀ ਗੱਲ ਕਰਦਾ ਵਾ, ਚੱਲ 15,000 ਦੀ ਚੱਲ ਆਪਾਂ ਕਲੇਸ਼ ਨਿਬੇੜ ਦਿੰਦੇ ਹਾਂ ਨਾ। ਮੈਂ ਚੱਲ ਠੀਕ ਆ, ਮੈਂ ਕਿਹਾ ਵੀਰੇ ਚੱਲ ਤੈਨੂੰ ਜੇ ਲੱਗਦਾ ਤੇਰੇ ਦੇਣਦਾਰ ਆ, ਮੈਂ ਕਿਹਾ ਚੱਲ ਮੈਂ ਦੇ ਦਿੰਦਾ ਵਾ।
ਕਹਿੰਦਾ ਤੇਥੋਂ ਪੈਸੇ ਵੀ ਲੈਣੇ, ਤੇਰੇ ਛਿੱਤਰ ਵੀ ਮਾਰਨੇ, ਤੇਰੀਆਂ ਲੱਤਾਂ ਵੀ ਤੋੜਨੀਆਂ। ਮੈਂ ਕਿਹਾ ਫਿਰ ਜੇ ਤੂੰ ਆਹ ਗੱਲ ਆ, ਤੂੰ ਹਰ ਕਿਸੇ ਨੂੰ ਦਬਾਉਣ ਗਿੱਝਿਆ। ਇੱਕ ਮੁੰਡਾ ਘੱਲਾ ਦਾ ਸੀ ਸਾਡਾ ਯਾਰ ਦੋਸਤ, ਉਹਦੇ ਨਾਲ ਵੀ ਇਹਦਾ ਐਂ ਕੋਈ ਮੈਟਰ ਸੀਗਾ, ਉਹਦਾ ਇਹਨੇ ਮੋਟਰਸਾਈਕਲ ਤੱਕ ਖੋਹ ਕੇ ਵੇਚਤਾ। ਮੁੰਡਾ ਨਿਸ਼ਾਨ ਆ, ਮੁੰਡਾ ਘੱਲਾਂ ਦਾ, ਸਾਡਾ ਯਾਰ ਦੋਸਤ ਹੀ ਆ। ਅਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਜਿਵੇਂ ਇੱਕ ਕੁੜੀ ਨੂੰ ਇਹਨੇ ਧੋਖੇ ਨਾਲ ਵਿਆਹ ਕੀਤਾ, ਉਹ ਇਹਦੇ ਪਿਓ ਨੂੰ ਵੀ ਪਤਾ ਵਾ ਵੀ ਐਂ ਕਰਕੇ ਵੀ ਇਹਨੇ ਵੀ ਉਹ ਕੁੜੀ, ਚਲੋ ਮੈਂ ਨਾਂ ਨਹੀਂ ਲੈਂਦਾ ਕੁੜੀ ਦਾ, ਪਿੰਡ ਦਾ ਨਾਂ ਨਹੀਂ ਲੈਂਦਾ, ਸਾਡੇ ਨਾਲ ਜੋਬ ਕਰਦੀ ਸੀ, ਉਹਨੇ ਇਹਨੂੰ ਮੋਟਰਸਾਈਕਲ ਲੈ ਕੇ ਦਿੱਤਾ ਸਿਰਫ ਵਿਆਹ ਦਾ ਲਾਰਾ।
ਆਪਾਂ ਉਹ ਛੱਡ ਗਏ, ਆਪਾਂ ਤੁਹਾਨੂੰ ਹੁਣ ਕੀ ਪ੍ਰੋਬਲਮ ਆ ਰਹੀ ਹੈ? ਤੁਹਾਡੇ ਨਾਲ ਕੀ ਹੋ ਰਿਹਾ ਇਸ ਟਾਈਮ, ਵਾਪਰ ਕੀ ਰਿਹਾ?
ਮੈਨੂੰ ਵੀਰੇ ਮੇਰੇ ਨਾਲ ਪ੍ਰੋਬਲਮ ਇਹ ਹੋ ਰਹੀ ਹੈ ਵੀਰੇ, ਸਤੰਬਰ ਮਹੀਨੇ ਦੇ ਵਿੱਚ ਜਦੋਂ ਅਸੀਂ ਉੱਥੋਂ ਜੀਰੇ ਤੋਂ ਆ ਜਾਂਦੇ ਹਾਂ, ਜਦੋਂ ਆ ਕੇ ਉਦੋਂ ਬਾਅਦ ਸਾਡੀ ਲੜਾਈ ਝਗੜਾ ਹੁੰਦਾ, ਜਦੋਂ ਮੇਰੇ ਤੋਂ ਪੈਸੇ ਧੇਲੇ ਦੀ ਮੰਗ ਕਰਦਾ, ਉਦੋਂ ਬਾਅਦ ਇਹਦੇ 'ਚ ਐਂਟਰੀ ਹੁੰਦੀ ਆ ਨਵੀਂ ਤਖਾਨ ਵੱਧ ਵਾਲੇ ਮੁੰਡੇ ਦੀ। ਜਦੋਂ ਨਵੀਂ ਤਖਾਨ ਵੱਧ ਵਾਲੇ ਦੀ ਐਂਟਰੀ ਹੁੰਦੀ ਆ, ਇਹ ਮੈਨੂੰ WhatsApp 'ਤੇ ਕਾਲ ਲਾਉਂਦੇ ਆ, ਗਰੁੱਪ ਕਾਲ ਲਾਉਂਦੇ ਚਾਰ ਜਣੇ ਜਿਹਦੇ 'ਚ ਐਡ ਹੁੰਦੇ ਆ। ਉਹਦੇ 'ਚ ਮੈਨੂੰ ਨਵੀਂ ਕਹਿਣ ਲੱਗ ਜਾਂਦਾ ਵਾ ਵੀ ਆਇਆਂ ਜੋ ਫਲਾਣਾ ਢਿੰਗੜਾ, ਤੇਰੀਆਂ ਲੱਤਾਂ ਤੋੜ ਦਿਆਂਗਾ, ਤੇਰੇ ਛਿੱਤਰ ਵੀ ਮਾਰਨੇ ਆ। ਅਤੇ ਮੈਂ ਚੱਲ ਮੈਂ ਫਿਰ ਵੀ ਗੱਲ ਜੀ ਅਣਗੌਲੀ ਗੱਲ ਕਰ ਦਿੰਦਾ, ਜਦੋਂ ਇਹ ਕਹਿੰਦੇ ਵੀ ਤੇਰੀਆਂ ਲੱਤਾਂ ਤੋੜ ਦਿਆਂ, ਤੇਰੇ ਤੋਂ ਪੈਸੇ ਵੀ ਲੈਣੇ, ਸਾਰਾ ਕੁਛ ਕਰਨਾ ਵਾ। ਅਤੇ ਮੈਂ ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਚੱਲ ਜੇ ਕੋਈ ਗੱਲ ਨਹੀਂ ਬਾਈ, ਜੇ ਜੋ ਤੁਹਾਡੇ ਤੋਂ ਹੁੰਦਾ ਕਰ ਲਓ, ਕੋਈ ਗੱਲ ਨਹੀਂ। ਤੂੰ ਕਹਿੰਦਾ ਮੈਨੂੰ ਜਾਣਦਾ ਨਹੀਂ ਗਾ, ਤੈਨੂੰ ਮੇਰਾ ਲੈਵਲ ਨਹੀਂ ਪਤਾ, ਮੇਰੀ ਕਿੱਥੋਂ ਤੱਕ ਪਹੁੰਚ ਆ। ਮੈਂ ਕਿਹਾ ਮੈਂ ਇੰਨਾ ਕੁ ਜਾਣਦਾ ਵਾਂ ਵੀ ਤੇਰੇ 'ਤੇ ਇੱਕ ਹੀ ਪਰਚਾ ਸੀ, ਉਹ ਵੀ ਗੱਡੀ ਚੋਰੀ ਦਾ ਜੀਰੇ ਦਾ। ਮੈਂ ਸਿਰਫ ਇੰਨਾ ਕੁ ਮੈਂ ਕਿਹਾ ਤੈਨੂੰ ਯਾਦ ਆ। ਜਦੋਂ ਮੈਂ ਉਹਨੂੰ ਇੰਨੀ ਗੱਲ ਕਹੀ, ਉਹ ਹੋਰ ਭੜਕ ਗਿਆ। ਹੋਰ ਭੜਕਣ ਦੇ ਬਾਵਜੂਦ ਉਦੋਂ ਬਾਅਦ ਕੀ ਹੁੰਦਾ, ਇਹ 9 ਅਕਤੂਬਰ ਨੂੰ, ਸਤੰਬਰ 'ਚ ਸਾਡੀ ਲੜਾਈ ਹੁੰਦੀ ਆ, 9 ਅਕਤੂਬਰ ਨੂੰ ਮੈਂ ਆਪਦਾ ਪਾਰਸਲ ਦੇਣ ਜਾਂਦਾ ਵਾਂ ਗੁਰੂ ਨਾਨਕ ਸੈਂਟਰੀ ਸਟੋਰ 'ਤੇ ਲੰਡੇਕੇ ਤੋਂ ਅੱਗੇ ਜਾ ਕੇ। ਉੱਥੇ 5 ਤੋਂ 4 ਬੰਦੇ ਆਉਂਦੇ ਆ ਸਵਿਫਟ ਚਿੱਟੀ ਗੱਡੀ ਦੇ ਵਿੱਚ। ਜਦੋਂ 4 ਤੋਂ 5 ਬੰਦੇ ਆਉਂਦੇ ਆ ਵਿਦ ਅਸਲਾ, ਉੱਥੇ ਉਹਨਾਂ ਦੀ ਗੁਰੂ ਨਾਨਕ ਸੈਂਟਰੀ ਸਟੋਰ ਵਾਲੇ ਦੀ ਦੀਵਾਲੀ ਦਾ ਕਰਕੇ ਜਿਵੇਂ ਰਿਕਾਰਡਿੰਗ ਵਗੈਰਾ ਐਡ ਸ਼ੂਟਿੰਗ ਚੱਲਦੀ ਪਈ ਸੀ ਉਹਨਾਂ ਦੀ। ਚਲੋ ਮੇਰਾ ਉੱਥੇ ਕਿਸੇ ਕਾਰਨ ਬਚਾਅ ਹੋ ਜਾਂਦਾ, ਉਹ ਦੋ ਜਣੇ ਅੰਦਰ ਆਉਂਦੇ ਆ ਅਤੇ ਉਹ ਮਾਲਕਾਂ ਨੂੰ ਕਹਿੰਦੇ ਅਸੀਂ ਸਮਾਨ ਲੈਣਾ ਆ। ਉਹ ਇੱਕ ਬੰਦਾ ਆਉਂਦਾ ਅੰਦਰ, ਮੇਰੇ ਨਾਲ ਉੱਥੇ ਬਹਿੰਦਾ ਅੰਦਰ, ਅਤੇ ਜਦੋਂ ਮੇਰੇ ਨਾਲ ਹੱਥ ਮਿਲਾਉਂਦਾ, ਜਦੋਂ ਮੈਂ ਡੱਬ ਨੂੰ ਹੱਥ ਲਾਇਆ, ਉਹਦੇ ਡੱਬ 'ਚ ਅਸਲਾ ਸੀਗਾ ਅਤੇ ਮੈਨੂੰ ਕਹਿੰਦਾ ਵੀ ਤੇਰੇ ਨਾਲ ਗੱਲ ਕਰਨੀ, ਤੂੰ ਬਾਹਰ ਆ ਜਾ। ਮੈਂ ਕਿਹਾ ਵੀ ਮੈਂ ਕੋਈ ਗੱਲ ਨਹੀਂ ਕਰਨੀ ਬਾਹਰ, ਜਿਹੜੀ ਕਰਨੀ ਤੁਸੀਂ ਇੱਥੇ ਕਰੋ। ਚਲੋ ਉੱਥੇ ਬਈ ਕਿਵੇਂ ਨਾ ਕਿਵੇਂ ਕਰਕੇ ਮੈਂ ਚੱਲ ਕਿਸੇ ਨੂੰ ਮੈਂ ਵੀ ਸੱਦਿਆ, ਚਲੋ ਉਦੋਂ ਨੂੰ ਇਕੱਠ ਕੁੱਠ ਹੋ ਗਿਆ, ਚਲੋ ਕੁਛ ਰਿਕਾਰਡਿੰਗ ਮਾਲਕ ਸੀਗੇ, ਚਲੋ ਰਿਕਾਰਡਿੰਗ ਚੱਲਦੀ, ਚਲੋ ਇਹ ਉੱਥੋਂ ਚੱਲ ਗਏ, ਉੱਥੋਂ ਮੇਰਾ ਬਚਾਅ ਹੋ ਗਿਆ। ਉਦੋਂ ਬਾਅਦ ਇਹ 10 ਅਕਤੂਬਰ ਨੂੰ ਇੱਥੇ moga ਆਉਂਦੇ ਆ ਇਹ ਬੁੱਕਣ ਵਾਲੇ ਰੋਡ 'ਤੇ, ਨਵੀਂ ਦੁਕਾਨ ਵੱਧ ਵਾਲਾ ਆਉਂਦਾ, ਇੱਕ ਮੁੰਡਾ ਮਧਰੇ ਜਿਹੇ ਕੱਦ ਦਾ ਵਾ, ਰਾਜਾ ਰਾਜਾ ਮੁੰਡਾ ਮੱਲ ਗਿਆ ਦਾ, ਇੱਕ ਉਹ ਆਉਂਦਾ ਵਾ ਅਤੇ ਇੱਕ ਮੋਨੂ ਆਉਂਦਾ ਵਾ। ਮੋਨੂ ਉਹ ਆ ਮੁੰਡਾ ਜਿਹਦੇ 'ਤੇ ਫਰੌਤੀ ਦਾ ਪਰਚਾ ਵਾ ਦਿਸ਼ੇ ਢਾਬੇ ਵਾਲਿਆਂ ਦੇ, ਜਿਹਨੇ ਫਰੌਤੀ ਮੰਗੀ ਸੀ। ਇੱਕ ਗਿੰਦਾ ਆਉਂਦਾ ਵਾ, ਇੱਕ ਗੋਰਾ ਆਉਂਦਾ ਵਾ, ਬਾਕੀ ਬੰਦਿਆਂ ਨੂੰ ਮੈਂ ਜਾਣਦਾ ਨਹੀਂ। 15 ਤੋਂ 20 ਬੰਦੇ ਆਉਂਦੇ ਆ, ਚੱਕੀ ਦੇ ਉੱਤੇ ਆਉਂਦੇ ਆ, ਬਹਾਨੇ ਦੇ ਨਾਲ ਆਉਂਦੇ ਆ। ਉੱਥੇ ਮੈਨੂੰ ਸੱਦਦੇ ਆ, ਬੁੱਕਣ ਵਾਲੇ ਰੋਡ 'ਤੇ ਧਰਮਪਾਲ ਦੀ ਚੱਕੀ ਆ, ਰੋਹਨ ਅਤੇ ਰੋਹਨ ਦਾ ਪਿਓ ਰਾਜ ਵਰਮਾ, ਉਹਨਾਂ ਕੋਲੇ ਆਉਂਦੇ ਆ, ਉੱਥੇ ਮੈਨੂੰ ਸੱਦਦੇ ਸਾਜ਼ਿਸ਼ ਦੇ ਨਾਲ। ਅਤੇ ਉੱਧਰੋਂ ਮੈਨੂੰ ਰੋਹਨ ਫੋਨ ਕਰ ਦਿੰਦਾ ਵੀ ਤੈਨੂੰ ਮੈਂ ਜਿੰਨਾ ਮਰਜ਼ੀ ਸੱਦਾ ਵੀ ਤੂੰ ਆਉਣਾ ਨਹੀਂ ਗਾ।
ਉੱਥੇ ਆਉਂਦੇ 10 ਤੋਂ 15 ਬੰਦੇ। ਉੱਥੇ ਮੈਂ ਜਿਹੜਾ ਬੰਦਾ ਭੇਜਿਆ ਸੀਗਾ, ਉੱਥੇ ਮੈਨੂੰ ਦੱਸਦਾ ਵਾ ਵੀ ਤੂੰ ਜਾਈ ਨਾ, ਵੀ ਉਹਨਾਂ ਕੋਲ ਅਸਲਾ ਵੀ ਆ, ਵੀ ਨਹੀਂ ਜਾਣੀ ਹੈ ਤੈਨੂੰ ਉੱਥੇ ਨਾ ਕੁਛ ਕਰਨ, ਤੈਨੂੰ ਵਰਾ ਕੇ ਤੈਨੂੰ ਕਿਤੇ ਸਾਈਡ 'ਤੇ ਲਿਆ ਕੇ ਤੇਰਾ ਜਾਨੀ ਮਾਨੀ ਨੁਕਸਾਨ ਕਰ ਸਕਦੇ ਆ। ਜਦੋਂ ਮੈਨੂੰ ਪਤਾ ਲੱਗਿਆ, ਮੈਂ 10 ਅਕਤੂਬਰ ਨੂੰ ਮੈਂ ਨਹੀਂ ਜਾਂਦਾ ਅਤੇ ਮੈਂ ਕੰਮ ਤੋਂ ਵੀ ਘਰੋਂ ਜਾਣੋਂ ਹਟ ਜਾਂਦਾ ਵਾਂ। ਫਿਰ ਮੈਂ 20 ਅਕਤੂਬਰ ਨੂੰ ਮੈਂ ਕਿਹਾ ਚੱਲ ਦਿਨ ਤਿਉਹਾਰ ਆ, ਮੈਂ ਬੱਚਿਆਂ ਲਈ ਕੁਛ ਖਾਣ ਨੂੰ ਲੈਣ ਲੂਣ ਗਿਆ ਸੀਗਾ ਮੈਂ। ਚਲੋ ਮੈਂ ਘਰੋਂ ਬਾਹਰ ਨਿਕਲਦਾ, ਉੱਦਣ ਮੇਰੇ 'ਤੇ ਫੇਰ ਹਮਲਾ ਹੁੰਦਾ। 20 ਅਕਤੂਬਰ ਨੂੰ ਸ਼ਰਮਾ ਸਵੀਟ ਦੇ ਹਾਊਸ ਦੇ ਅੰਦਰ ਖੜ੍ਹਾ ਸੀ ਮੈਂ। ਉੱਥੇ ਅੰਦਰ ਆਉਂਦਾ ਇਹ, ਚਾਰ ਜਣੇ ਬਾਹਰ ਖੜ੍ਹੇ ਆ। ਉੱਥੇ ਵੀ ਚੱਲ ਉਹਨਾਂ ਦੇ ਕੈਮਰੇ ਸੀ, ਇਹ ਮੇਰੇ ਗਲੇ ਤੱਕ ਪਿਆ, ਮੇਰੇ ਲੱਫੜ ਮਾਰਨ ਤੱਕ ਪਿਆ। ਉੱਥੋਂ ਵੀ ਮੈਂ ਕਿਵੇਂ ਨਾ ਕਿਵੇਂ ਬਾਹਰ ਨਿਕਲਿਆ। ਪ੍ਰਤਾਪ ਰੋਡ 'ਤੇ ਪੁਲਿਸ ਵਾਲੇ ਖੜ੍ਹੇ ਸੀ, ਉੱਥੇ ਚੌਂਕ ਚੌਂਕ 'ਚ ਖੜ੍ਹੇ ਸੀ। ਉੱਥੇ ਮੈਂ ਬਚਾ ਕੇ ਆਪਦੀ ਜਾਨ ਮੈਂ ਕਿਵੇਂ ਨਾ ਕਿਵੇਂ ਨਿਕਲ ਕੇ ਉੱਥੇ ਖੜ੍ਹ ਗਿਆ। ਉੱਥੋਂ ਨਿਕਲ ਕੇ ਮੈਂ 2 ਨੰਬਰ ਥਾਣੇ ਗਿਆ। ਥਾਣੇ ਵੀ ਜਿੱਥੇ ਮੇਰੀ ਦਰਖਾਸਤ ਦਿੱਤੀ ਹੋਈ ਸੀਗੀ, ਉੱਥੇ ਮੈਂ ਮੁੰਡਾ ਕਮਲ ਆ ਜਿਹਦੇ ਕੋਲ ਦਰਖਾਸਤ ਸੀ, ਮੈਂ ਉਹਨੂੰ ਮਿਲਦਾ ਵਾਂ। ਉਹਨੂੰ ਮਿਲਣ ਤੋਂ ਬਾਅਦ ਜਦੋਂ ਮੈਂ ਉਹ ਮੈਨੂੰ ਕਹਿੰਦੇ ਵੀ ਚੱਲ ਦੀਵਾਲੀ ਦਿਨ ਤਿਉਹਾਰ ਆ, ਵੀ ਤੂੰ ਇੱਕ ਵਾਰੀ ਜਾ ਵੜਾ ਘਰੇ, ਕੋਈ ਗੱਲ ਨਹੀਂ, ਵੀ ਅਸੀਂ ਉਹਨੂੰ ਸੱਦਦੇ ਹਾਂ, ਕਰਦੇ ਗੱਲ। ਕਮਲ ਨੇ ਵੀ ਇਹਨੂੰ ਫੋਨ ਲਾਇਆ ਪੁਲਿਸ ਵਾਲੇ ਮੁੰਡੇ ਨੇ। ਉਹ ਕਹਿੰਦਾ ਉਹਨੂੰ ਬੜੀ ਟੂਨ ਦੇ ਵਿੱਚ ਬੋਲਿਆ, ਪੁਲਿਸ ਵਾਲੇ ਮੁਲਾਜ਼ਮ ਨੂੰ ਵੀ ਬੋਲਿਆ, ਉਹ ਮੁਲਾਜ਼ਮ ਵੀ ਦੱਸ ਦੂਗਾ। ਉਹਨੂੰ ਕਹਿੰਦਾ ਕੋਈ ਨਹੀਂ, ਕਹਿੰਦਾ ਵੀ ਕਹਿੰਦਾ ਮੈਂ ਤਾਂ ਫਿਰ ਲਊਂਗਾ ਜਿਵੇਂ ਮਰਜ਼ੀ ਹੋ ਜਾਏ, ਕਹਿੰਦਾ ਫਿਰ ਕਹਿੰਦਾ ਕੋਈ ਨਹੀਂ ਮੈਂ ਕਰੂੰਗਾ। ਅਤੇ ਚਲੋ ਉਹ ਮੈਨੂੰ ਕਹਿੰਦਾ ਤੂੰ ਘਰੇ ਜਾ ਵੜਾ। ਮੈਂ ਘਰੇ ਜਾਂਦਾ ਵਾਂ, ਘਰੇ ਬੰਦੇ ਆਉਂਦੇ ਆ, 5 ਤੋਂ 7 ਬੰਦੇ ਆਉਂਦੇ ਆ, ਜਿਹੜੇ 4 ਤੋਂ 5 ਬੰਦੇ ਪਿੱਛੇ ਖੜ੍ਹਦੇ ਆ। ਇਹ ਮੇਰੇ 'ਤੇ ਦੀਵਾਲੀ ਵਾਲੇ ਦਿਨ ਘਰੇ ਹਮਲਾ ਕਰਦੇ ਆ ਕੇ, ਘਰੇ ਆ ਕੇ ਹਮਲਾ ਕਰਦੇ ਆ ਬਈ। 5 ਤੋਂ 7 ਬੰਦੇ ਜਦੋਂ ਮੇਰੇ 'ਤੇ ਚੜ੍ਹ ਕੇ ਆ ਗਏ, ਮੈਂ ਆਪਦਾ ਬਚਾਅ ਕਰਨ ਲਈ ਛੱਤ 'ਤੇ ਚੜ੍ਹ ਕੇ ਮੈਂ ਇੱਟਾਂ ਰੋੜੇ ਚਲਾਏ। ਇੱਟਾਂ ਰੋੜੇ ਚਲਾਉਣ ਤੋਂ ਬਾਅਦ ਜਦੋਂ ਮੈਂ ਇੱਟਾਂ ਰੋੜੇ ਚਲਾਏ, ਉਦੋਂ ਬਾਅਦ ਮੈਂ ਮੌਕੇ 'ਤੇ ਪੁਲਿਸ ਆਉਂਦੀ ਆ, SHO city incharge Palwinder sir ਸੀ ਇੱਥੇ ਦੀਵਾਲੀ ਵਾਲੇ ਦਿਨ, ਉਹ ਆ ਕੇ ਮੌਕਾ ਦੇਖ ਕੇ ਗਏ ਆ, ਮੇਰੀ ਦਰਖਾਸਤ ਵੀ ਦਿੱਤੀ। ਉਦੋਂ ਬਾਅਦ ਮੈਂ 4-5 ਗੇੜੇ ਵੀ ਮਾਰੇ ਅਤੇ ਇਹਨਾਂ ਨੇ ਮੇਰੀ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਮੈਂ SSP ਦਫ਼ਤਰ ਪਹੁੰਚਣ ਦੀ ਕੋਸ਼ਿਸ਼ ਕੀਤੀ ਅਤੇ ਇਹ ਮੇਰੇ ਮਗਰ ਫੇਰ ਬੰਦੇ ਲੈ ਕੇ ਪੈ ਗਿਆ। ਉੱਥੋਂ ਮੈਂ SSP ਦਫ਼ਤਰੋਂ ਵੀ ਉੱਥੋਂ ਮੈਂ ਬਾਹਰੋਂ ਜਾਨ ਬਚਾ ਕੇ ਆਪਦੀ ਮੈਂ ਘਰੇ ਆ ਗਿਆ। ਉਦੋਂ ਬਾਅਦ ਵੀ ਮੇਰੀ ਵਾਈਫ ਕਹਿਣ ਲੱਗ ਗਈ, ਮੇਰੀ ਬੇਟੀ ਹੋਈ ਆ 5 ਜਨਵਰੀ ਨੂੰ, ਮੇਰੀ ਵਾਈਫ ਪ੍ਰੈਗਨੈਂਟ ਸੀਗੀ, ਕਹਿੰਦੀ ਵੀ ਆਪਾਂ ਕੋਈ ਗੱਲ ਨਹੀਂ ਕਰਨੀ, ਆਪਾਂ ਡਿਲੀਵਰੀ ਕੇਸ ਲੰਘਾ ਲਈਏ, ਵੀ ਆਪਾਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਕੋਈ ਨਹੀਂ, ਆਪਾਂ ਜੋ ਕਰਨਾ ਡਿਲੀਵਰੀ ਤੋਂ ਬਾਅਦ ਕਰਾਂਗੇ। ਅਤੇ ਜਨਵਰੀ 'ਚ ਡਿਲੀਵਰੀ ਹੁੰਦੀ ਆ, ਦਸੰਬਰ ਦੇ ਵਿੱਚ ਮੈਂ ਫੇਰ ਇੱਕ ਦਿਨ ਆਪਦੀ ਵਾਈਫ ਦੇ ਨਾਲ ਜਾਂਦਾ ਮੈਂ, ਅਤੇ ਅਸੀਂ ਚੱਲੇ ਸੀ ਸਤਪਾਲ ਬੱਚੇ ਵਾਲੇ ਦੇ ਸਕੈਨ ਕਰਾਉਣ, ਅਤੇ ਮੇਰੀ ਵਾਈਫ ਨਾਲ ਇਹ 4 ਤੋਂ 5 ਬੰਦੇ ਫੇਰ ਲੈ ਕੇ ਆਉਂਦਾ। ਇਹਦੀ ਜਿਵੇਂ ਕਿ ਪੂਰੀ ਨਿਗਾਹ ਮੇਰੀ 'ਤੇ ਰੱਖੀ ਸੀ, ਕਦੋਂ ਬਾਹਰ ਨਿਕਲਦਾ ਕਦੋਂ ਨਹੀਂ ਨਿਕਲਦਾ, ਪੂਰੀ ਇਹਦੀ ਮੇਰੇ 'ਤੇ ਨਿਗਾਹ ਸੀ। ਇਹ ਬੰਦੇ ਨੇ ਮੋਟਰਸਾਈਕਲ ਬਰਾਬਰ ਕਰਕੇ ਮੇਰੀ ਬਾਈਕ 'ਤੇ ਐਂ ਲੱਤ ਮਾਰੀ ਇਹਨੇ, ਲੱਤ ਮਾਰ ਕੇ ਇਹਨੇ ਮੈਨੂੰ ਸਿੱਟਣ ਦੀ ਕੋਸ਼ਿਸ਼ ਕੀਤੀ। 8ਵਾਂ ਮਹੀਨਾ ਲੱਗਿਆ ਸੀ ਮੇਰੀ ਵਾਈਫ ਨੂੰ, ਨਹੀਂ ਜਾਣੀ ਹੈ ਕੋਈ ਬੱਚੇ ਦਾ ਨੁਕਸਾਨ ਹੁੰਦਾ, ਕੋਈ ਹੋਰ ਹੁੰਦਾ। ਅਤੇ ਉੱਦਣ ਮੇਰੀ ਵਾਈਫ ਇੰਨਾ ਰੋਈ, ਉਹਦਾ BP ਇੰਨਾ ਕੁ ਜ਼ਿਆਦਾ ਵੱਧ ਗਿਆ। ਚੱਲ ਮੈਂ ਫੇਰ ਵੀ ਮੈਂ ਕਿਹਾ ਮੈਂ ਥਾਣੇ ਤਾਂ ਨਹੀਂ, ਮੈਂ ਕਿਹਾ ਹੁਣ ਕੀ ਜਾਣਾ, ਜਦੋਂ ਮੇਰੀ ਪਹਿਲੇ ਨਹੀਂ ਸੁਣੀ, ਮੈਂ ਆਪ ਇੰਨਾ ਟੁੱਟਿਆ ਪਿਆ ਸੀਗਾ। ਮੈਂ ਚੁੱਪ ਕਰਕੇ ਘਰੇ ਆ ਗਿਆ। ਮੈਂ ਡਿਲੀਵਰੀ ਤੱਕ ਘਰੇ ਰਿਹਾ, ਮੈਂ ਘਰੇ ਰਿਹਾ। ਜਿੱਦਣ ਮੇਰੀ ਵਾਈਫ ਦੀ ਡਿਲੀਵਰੀ ਹੁੰਦੀ ਆ, 8 ਤੋਂ 7 ਦਿਨ ਮੇਰੀ ਵਾਈਫ ਦਾਖਲ ਰਹਿੰਦੀ ਹਸਪਤਾਲ। ਮੈਂ ਹਸਪਤਾਲ ਜਾਂਦਾ, ਉੱਥੇ ਵੀ ਮੇਰੇ ਨਾਲ ਮਗਰ ਬੰਦੇ ਲੈ ਕੇ ਪੈ ਜਾਂਦਾ ਸੀਗਾ। ਮੈਂ ਉੱਥੇ ਵੀ ਆਪਦੀ ਮਸਾਂ ਬਚ ਕੇ ਜਾਨ ਬਚਾਉਂਦਾ ਸੀਗਾ ਇੱਥੋਂ। ਅਤੇ
ਕਿੰਨੇ ਵਾਰੀ ਤੁਹਾਡੇ ਤੇ ਹਮਲਾ ਹੋ ਚੁੱਕਿਆ ਹੁਣ ਤੱਕ?
ਹੁਣ ਤੱਕ ਬਈ ਜੀ 15 ਤੋਂ 20 ਵਾਰੀ ਹਮਲਾ ਹੋ ਚੁੱਕਿਆ ਵਾ ਅਤੇ ਇੱਕ ਵਾਰੀ ਆਪਣੀ ਕੋਈ ਸੁਣਵਾਈ ਨਹੀਂ ਹੁੰਦੀ। ਹੁਣ ਮੈਂ ਪਰਸੋਂ ਰਾਤ ਨੂੰ ਮੇਰੇ 'ਤੇ ਘਰੇ ਹਮਲਾ ਹੁੰਦਾ ਵਾ। ਹਮਲਾ ਇੱਦਾਂ ਹੁੰਦਾ ਵਾ, ਪਰਸੋਂ ਰਾਤ ਨੂੰ ਸਾਡੀ ਗਲੀ 'ਚ ਸੀਗਾ ਵਿਆਹ।
ਅਤੇ ਅਸੀਂ ਕਲੇਸ਼ ਤੋਂ ਡਰਦੇ ਸਾਡੇ ਪਰਿਵਾਰ ਦਾ ਕੋਈ ਜੀਅ ਨਹੀਂ ਵਿਆਹ 'ਤੇ ਗਿਆ ਸੀਗਾ। ਅਤੇ ਚਲੋ ਮੰਮੀ ਕਰਨ ਲੱਗ ਗਈ, ਕਹਿੰਦੀ ਚੱਲ ਵੀ ਕੋਈ ਗੱਲ ਨਹੀਂ, ਵੀ ਜਾਗੋ ਆ, ਚੱਲ ਕੋਈ ਨਹੀਂ, ਬੱਚੇ ਜਾ ਵੜਦੇ ਆ। ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਭੇਜ ਦਿਓ। ਮੇਰੇ ਚਾਚੇ ਦਾ ਮੁੰਡਾ ਬੱਚੇ ਲੈ ਜਾਂਦਾ ਮੇਰੇ, ਮੇਰੀ ਗੁੜੀਆ 10 ਸਾਲ ਦੀ ਉਹਨੂੰ ਲੈ ਜਾਂਦਾ, ਮੇਰਾ ਬੇਟਾ ਛੋਟਾ 5 ਸਾਲ ਦਾ ਉਹਨੂੰ ਲੈ ਜਾਂਦਾ। ਇਹ ਗੋਰਾ ਉੱਥੇ ਸੀਗਾ ਜਾਗੋ 'ਚ ਬੈਠਾ, ਟੈਂਟ 'ਤੇ ਬੈਠਾ ਦਾਰੂ ਪੀ ਜਾਂਦਾ ਸੀਗਾ। ਇਹਨੇ ਕੀ ਕੀਤਾ, ਮੇਰੀ ਕੁੜੀ ਨੂੰ ਕਿਹਾ, ਬਹੁਤ ਗੰਦੀ, ਮੈਂ ਦੱਸ ਨਹੀਂ ਸਕਦਾ, ਐਡੀ ਗੰਦੀ ਗਾਲ ਕੱਢੀ 10 ਸਾਲ ਦੀ ਕੁੜੀ ਨੂੰ। ਕਹਿੰਦਾ ਵੀ ਆ ਜਾ ਤੂੰ ਬਾਹਰ ਆ ਜਾ। ਅਤੇ ਉਹ ਰੋਣ ਲੱਗ ਗਈ। ਕਹਿੰਦਾ ਕੱਢ ਆਪਦੇ ਵੱਡੇ ਪਿਓ ਬਦਮਾਸ਼ ਨੂੰ ਬਾਹਰ, ਕਹਿੰਦਾ ਅੱਜ ਡੱਕਰੇ ਕਰਨੇ ਹੁੰਦੇ। ਉਦੋਂ ਬਾਅਦ ਕੀ ਹੁੰਦਾ ਵਾ ਵੀ ਚਲੋ ਕੁੜੀ ਰੋਂਦੀ ਰੋਂਦੀ ਘਰੇ ਆ ਗਈ ਅਤੇ ਮੇਰਾ ਬੇਟਾ ਵੀ ਬਹੁਤ ਜ਼ਿਆਦਾ ਰੋਣ ਲੱਗ ਗਿਆ। ਉਹ ਤਾਂ ਇੰਨੇ ਕੁ ਜ਼ਿਆਦਾ ਡਰੇ ਪਏ ਆ, ਉਹ ਵਿਚਾਰੇ ਘਰੋਂ ਬਾਹਰ ਨਹੀਂ ਨਿਕਲਦੇ। ਅੱਜ ਵੀ ਮੈਂ ਉਹਨਾਂ ਨੂੰ ਆਪਦੀ ਰਿਸ਼ਤੇਦਾਰੀ 'ਚ ਛੱਡ ਕੇ ਆਇਆ ਵਾਂ। ਉਹ ਕਹਿੰਦੇ ਅਸੀਂ ਘਰੇ ਹੀ ਨਹੀਂ ਜਾਣਾ, ਕਹਿੰਦੇ ਜਾਂ ਤਾਂ ਇੱਥੋਂ ਘਰ ਵੇਚ ਦੇ ਵੀ ਜਾਂ ਤੂੰ ਸਾਨੂੰ ਕਿਤੇ ਹੋਰ ਲੈ ਚੱਲ। ਜਦੋਂ ਇਹ ਘਰੇ ਆ ਜਾਂਦੇ, ਮੈਂ ਬੱਚੇ ਨੂੰ ਪੁੱਛਦਾ, ਮੈਂ ਕਿਹਾ ਕੀ ਗੱਲ ਹੋ ਗਈ, ਮੈਨੂੰ ਗੁੜੀਆ ਦੱਸਦੀ ਨਹੀਂ। ਅਤੇ ਮੈਂ ਕਿਹਾ ਚੱਲ ਮੈਂ ਚੱਲਦਾ ਤੇਰੇ ਨਾਲ, ਮੈਂ ਕਿਹਾ ਸ਼ਾਇਦ ਕਿਸੇ ਬੱਚੇ ਨੇ ਮਾਰਿਆ ਮੁਰਿਆ ਹੋਣਾ ਵਾ। ਅਤੇ ਮੈਂ ਕਿਹਾ ਚਲੋ ਕਿੱਡੀ ਕੁ ਗੱਲ ਆ, ਮੈਂ ਕਿਹਾ ਬੱਚੇ ਲੜਦੇ ਹੀ ਹੁੰਦੇ ਆ, ਮੈਂ ਕਿਹਾ ਕੋਈ ਗੱਲ ਨਹੀਂ। ਜਦੋਂ ਮੈਂ ਲੈ ਕੇ ਜਾਂਦਾ ਇਹਨੂੰ, ਮੈਂ ਗੁੜੀਆ ਨੂੰ ਮੈਂ ਦੁਬਾਰਾ ਵਿਆਹ ਦੇ ਵਿੱਚ ਲੈ ਕੇ ਜਾਂਦਾ, ਕੁੜੀ ਦੇਖ ਲੈਂਦੀ ਸਾਹਮਣੇ ਗੋਰਾ ਖੜ੍ਹਾ, ਕੁੜੀ ਉੱਚੀ ਉੱਚੀ ਰੋਣ ਲੱਗ ਜਾਂਦੀ, ਕਹਿੰਦੀ ਪਾਪਾ ਵੀ ਮੈਨੂੰ ਗੋਰੇ ਨੇ ਆਹ ਗੱਲ ਕਹੀ ਆ। ਅਤੇ ਮੇਰਾ ਆਪਦਾ ਕਲੇਜਾ ਰੁੱਗ ਭਰ ਗਿਆ, ਨਿਕਲ ਆਇਆ, ਮੈਂ ਬੜਾ ਪਰੇਸ਼ਾਨ।
ਤੁਸੀਂ ਉਸ ਤੋਂ ਬਾਅਦ ਕੋਈ ਥਾਣੇ ਕੰਪਲੇਂਟ ਦਿੱਤੀ ਹੈ, ਕੋਈ 112 ਤੇ ਕੋਈ?
ਥਾਣੇ ਹਾਂਜੀ, ਉਸੇ ਦਿਨ ਦੀ ਰਾਤ ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ। ਉਸੇ ਦਿਨ ਰਾਤ ਨੂੰ ਜਾਗੋ ਵਾਲੇ ਦਿਨ, ਪਰਸੋਂ ਰਾਤ ਦੀ 10 ਤਰੀਕ ਦੀ ਗੱਲ, ਜਦੋਂ ਰਾਤ ਨੂੰ ਜਦੋਂ ਕੁੜੀ ਮੈਨੂੰ ਦੱਸਦੀ ਵੀ ਪਾਪਾ ਇਹਨੇ ਮੈਨੂੰ ਆਹ ਗੱਲ ਕਹੀ ਆ, ਮੈਂ ਕੁੜੀ ਨੂੰ ਗੇਟ ਦੇ ਅੰਦਰ ਕਰਤਾ ਅਤੇ ਚੱਲ ਵੀ ਮੈਂ ਬੱਚੇ ਨੂੰ ਵੀ ਆਪਦੇ ਨੂੰ ਅੰਦਰ ਕਰਤਾ ਅਤੇ ਮੈਂ ਥੜੀ 'ਤੇ ਖੜ੍ਹਾ ਸੀਗਾ। ਇਹ ਮੈਨੂੰ ਉੱਥੇ ਵੇਖ ਕੇ ਗਾਲਾਂ ਕੱਢਣ ਲੱਗ ਗਿਆ। ਇਹਦਾ ਭਰਾ ਘਰੋਂ ਰਾੜ ਚੱਕ ਲਿਆ, ਇਹਦੀ ਮੰਮੀ ਵੀ ਗਾਲਾਂ ਕੱਢਣ ਲੱਗ ਗਈ। ਉਦੋਂ ਬਾਅਦ ਇਹਨੇ 4 ਤੋਂ 5 ਬੰਦੇ ਸੱਦੇ ਸੀਗੇ। ਇੱਕ ਮੁੰਡਾ ਅਰਸ਼ਾ, ਚੱਲ ਆਪਾਂ ਨੂੰ ਨਹੀਂ ਪਤਾ ਵੀ ਕਿਉਂ ਆਇਆ ਕਿਵੇਂ ਆਇਆ, ਚੱਲ ਆਪਾਂ ਉਹਨਾਂ ਦਾ ਮੈਟਰ ਕੋਈ ਆਪਾਂ ਗੱਲ ਹੀ ਨਹੀਂ ਕਰਦੇ। ਇਹ 4 ਤੋਂ 5 ਬੰਦੇ ਇਹ ਆਪਦੇ ਬਾਰ 'ਚੋਂ ਖੜ੍ਹਾ, 4 ਘਰ ਛੱਡ ਕੇ ਇਹਨੂੰ ਬੰਦੇ ਫੜ ਕੇ ਧੱਕੇ ਨਾਲ ਇਹਨੂੰ ਅੰਦਰ ਕਰਨ। ਇਹਦੀ ਇੰਨੀ ਜ਼ਿਆਦਾ ਦਾਰੂ ਪੀਤੀ ਸੀ, ਇਹ ਸਾਡੀ ਥੜੀ ਤੱਕ ਚੜ੍ਹ ਕੇ ਮੇਰੇ ਮਾਰਨ ਤੱਕ ਆ ਗਿਆ। ਜਦੋਂ ਥੜੀ ਤੱਕ ਚੜ੍ਹ ਕੇ ਮੇਰੇ ਮਾਰਨ ਤੱਕ ਆ ਗਿਆ ਬਈ, ਫਿਰ ਮੈਂ ਆਪਦੇ ਬਚਾਅ ਲਈ ਕੁਛ ਨਾ ਕੁਛ ਕਰਨਾ ਸੀਗਾ। ਚਲੋ ਮੇਰੇ ਚਾਚੇ ਦਾ ਮੁੰਡਾ ਸੀ 14 ਤੋਂ 15 ਸਾਲ ਦਾ ਵਿਚਾਰਾ, ਉਹਨੇ ਛੱਤ 'ਤੇ ਖੜ੍ਹੇ ਨੇ ਚੱਲ ਇੱਕ ਦੋ ਰੋੜੇ ਚਲਾਏ। ਚਲੋ ਬਈ ਫੇਰ ਇਹ ਭੱਜੇ ਭੁੱਜੇ, ਫੇਰ ਅਸੀਂ ਆਪਦਾ ਗੇਟ ਲਾ ਕੇ ਅੰਦਰ ਆ ਗਏ। ਉਦੋਂ ਬਾਅਦ ਅਸੀਂ 112 'ਤੇ ਕਾਲ ਕੀਤੀ, ਪੁਲਿਸ ਆਈ, ਪੁਲਿਸ ਆ ਕੇ ਚਲ ਗਈ। ਪੁਲਿਸ ਦੇ ਆਉਣ ਦੇ ਬਾਅਦ ਇਹ 2 ਮੁੰਡੇ 3 ਮੁੰਡੇ ਨਾਲ ਆਉਂਦੇ ਆ। ਇੱਕ ਤਾਂ ਸਾਡੀ ਗਲੀ 'ਚੋਂ ਰਿੰਕਾ ਮੁੰਡਾ ਵਾ, ਉਹਦੇ ਫੋਨ ਤੋਂ ਵੀ ਮੈਨੂੰ ਬਹੁਤ ਧਮਕੀਆਂ ਆਈਆਂ ਵਾ, ਉਹ ਸਾਡੀ ਪਿਛਲੀ ਗਲੀ 'ਚ ਹੀ ਰਹਿੰਦਾ ਵਾ। ਉਹਦੇ ਮੇਰੇ ਕੋਲ ਸਕਰੀਨਸ਼ਾਟ ਆ, ਜਿਹੜੇ ਨਵੀਂ ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਉਹਦੇ ਵੀ ਸਕਰੀਨਸ਼ਾਟ ਆ, ਜਿਹੜੀਆਂ ਗਰੁੱਪ ਕਾਲਾਂ 'ਚ ਮੈਨੂੰ WhatsApp ਕਾਲਾਂ ਆਉਂਦੀਆਂ ਰਹੀਆਂ। ਜਦੋਂ ਰਾਤ ਨੂੰ ਪੁਲਿਸ ਆ ਕੇ ਜਾਂਦੀ ਆ, ਉਦੋਂ ਬਾਅਦ ਇਹ 4 ਤੋਂ 5 ਬੰਦੇ ਆਉਂਦੇ ਆ। ਰਿੰਕਾ ਸਾਡਾ ਗੇਟ ਲੱਗਿਆ, ਮੇਰੇ ਨਾਲ ਚਾਚੇ ਦਾ ਘਰ ਆ, ਉਹਨਾਂ ਦਾ ਗੇਟ ਖੁੱਲ੍ਹਾ ਸੀ, ਸਾਡੀਆਂ ਛੱਤਾਂ ਸਾਰਿਆਂ ਦੀਆਂ ਜੁੜਦੀਆਂ। ਮੇਰੇ ਚਾਚੇ ਕੀ ਛੱਤ ਤੋਂ ਦੀ ਪੌੜੀ ਚੜ੍ਹ ਕੇ ਸਾਡੇ ਅੰਦਰ ਤੱਕ ਵੜ ਗਏ, ਇਹ ਅੰਦਰ ਤੱਕ ਵੜ ਗਏ। ਸਾਡਾ ਜਾਣੀ ਕਿ ਕਾਫੀ ਨੁਕਸਾਨ ਕੀਤਾ, ਮੇਰਾ ਗੇਟ ਗੂਟ ਵੀ ਬਾਹਰੋਂ ਖੰਡੇ ਖੁੰਡੇ ਮਾਰ ਕੇ ਭੰਨਿਆ ਪਿਆ। ਉਦੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਰਾਤ ਨੂੰ 112 ਵਾਲਿਆਂ ਨੂੰ, ਫੇਰ ਜਿਹੜੇ ਮੁਲਾਜ਼ਮ ਆਏ ਸੀ ਉਹ ਕਹਿੰਦੇ ਵੀ ਹੁਣ ਅਸੀਂ ਇੱਥੇ ਨਾਲ ਦੇ ਪਿੰਡ ਤਾਰੇ ਵਾਲੇ ਆ ਗਏ ਹਾਂ, ਵੀ ਸਾਨੂੰ ਉੱਥੋਂ ਫੋਨ ਆ ਗਿਆ ਸੀਗਾ।
ਚਲੋ ਜੀ, ਉਦੋਂ ਬਾਅਦ ਇਹਨੂੰ ਚੱਲ ਖੰਡੇ ਖੁੰਡੇ ਮਾਰ ਕੇ ਚੱਲ ਜਾਂਦੇ ਆ। ਸਵੇਰੇ ਅਸੀਂ ਬਈ ਥਾਣੇ ਗਏ, ਅਸੀਂ ਦਰਖਾਸਤ ਦਿੱਤੀ ਆ। ਮੇਰੀ ਵਾਈਫ ਗਈ, ਮੇਰੀ ਮਦਰ ਗਈ, ਨਾਲ ਮੇਰੇ ਬੱਚੇ ਗਏ। ਬਈ ਹਾਲੇ ਤੱਕ ਪੁਲਿਸ ਵਾਲੇ ਮੌਕਾ ਦੇਖਣ ਨਹੀਂ ਆਏ, ਹਾਲੇ ਤੱਕ ਪੁਲਿਸ ਵਾਲੇ ਮੌਕਾ ਦੇਖਣ ਨਹੀਂ ਆਏ। ਸਾਡੇ ਜੋ ਵੀ ਗੇਟ ਗੂਟ ਟੁੱਟਿਆ, ਜੋ ਸਾਡਾ ਨੁਕਸਾਨ ਹੋਇਆ, ਖਲਾਰਾ ਖਲੂਰਾ ਅਸੀਂ ਅੱਜ ਚੱਕ ਕੇ ਆਏ ਹਾਂ। ਸਾਡਾ ਹਾਲੇ ਤੱਕ ਇਹਨਾਂ ਨੇ ਮੌਕਾ ਦੇਖਣ ਤੱਕ ਨਹੀਂ ਆਏ ਪੁਲਿਸ ਵਾਲੇ। ਹੁਣ ਤਾਂ ਵੀਰੇ ਮੇਰਾ ਇਹਨਾਂ ਤੋਂ ਵਿਸ਼ਵਾਸ ਹੀ ਉੱਠ ਗਿਆ। ਮੈਂ moga ਦੇ ਮਾਣਯੋਗ SSP ਸਾਹਿਬ ਅਜੇ ਗਾਂਧੀ ਜੀ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਵੀ ਮੈਨੂੰ ਇਹਨਾਂ ਤੋਂ ਇਨਸਾਫ ਦਿਵਾਇਆ ਜਾਵੇ, ਮੈਨੂੰ ਮੇਰਾ ਦੁਬਾਰਾ ਕੰਮ ਦਿਵਾਇਆ ਜਾਵੇ। ਮੈਂ ਬਹੁਤ ਹੀ ਵਧੀਆ ਆਪਦਾ ਕੰਮ ਕਰਦਾ ਸੀ, ਜਿਹਦੇ 'ਚ ਮੇਰੀ ਇਨਕਮ ਸੀਗੀ 40 ਤੋਂ 45 ਹਜ਼ਾਰ ਰੁਪਈਆ ਮੋਗੇ ਸ਼ਹਿਰ ਦੇ ਵਿੱਚ ਹੀ। ਉਸੇ ਲਾਈਨ ਦੇ ਵਿੱਚ ਹੀ ਇਹ ਕੰਮ ਕਰਦੇ ਸੀਗੇ। ਚੱਲ ਇਹ ਤਾਂ ਕੰਧਾ ਕੰਮ ਕਰਦਾ ਸੀ, ਇਹਦਾ ਸਰਦਾ ਸੀਗਾ। ਜਿਹੜੇ ਹੋਰ ਮੁੰਡੇ ਇਹਦੇ ਨਾਲ ਦੇ, ਜਿਹੜਾ ਮੁੰਡਾ ਗਿੰਦਾ ਸੀਗਾ, ਉਹ ਕੰਮ ਕਰਦੇ ਸੀ। ਮੇਰੀ ਕਿਸੇ ਕਾਰਨ ਕੰਪਨੀ ਮੇਰੀ ID ਬਣਾ ਦਿੰਦੀ ਆ, ਮੇਰਾ UID card ਬਣਿਆ ਹੋਇਆ ਵਾ 46-47%। ਉਹਦੇ ਬਿਹੇਵੀਅਰ 'ਤੇ ਮੈਨੂੰ ਕੰਪਨੀ ਪਰ ਆਰਡਰ 80 ਰੁਪਏ ਦਿੰਦੀ ਆ, ਜਿੰਦਾ ਮੈਂ ਦਿਹਾੜੀ ਦੇ ਮੈਕਸੀਮਮ 20 ਆਰਡਰ ਲਾਉਣਾ, ਮੈਨੂੰ 1600 ਰੁਪਈਆ ਰੋਜ਼ ਦਾ ਬਣਦਾ। ਮੈਂ 40 ਤੋਂ 45 ਹਜ਼ਾਰ ਰੁਪਈਆ ਵਧੀਆ ਮਹੀਨਾ ਕਮਾਉਣਾ। ਇਹ ਮੈਨੂੰ ਕਹਿੰਦੇ ਜੇ ਤੂੰ ਮੋਗੇ ਸ਼ਹਿਰ ਦੇ ਵਿੱਚ ਕੰਮ ਕਰਨਾ ਵਾ, ਸਾਨੂੰ ਪਰ ਹਫਤੇ ਪਰ ਵੀਕ ਮੈਨੂੰ 3000 ਰੁਪਈਆ ਦਿਆ ਕਰ, ਟੋਟਲ ਮਹੀਨੇ ਦਾ ਸਾਨੂੰ 12,000 ਰੁਪਈਆ ਦਿਆ ਕਰ, ਨਹੀਂ ਤਾਂ ਤੈਨੂੰ ਅਸੀਂ ਮੋਗੇ ਸ਼ਹਿਰ 'ਚ ਕੰਮ ਨਹੀਂ ਕਰਨ ਦੇਣਾ। ਸਤੰਬਰ ਮਹੀਨੇ ਤੋਂ ਹੀ ਲਾ ਲਓ ਤੁਸੀਂ, 9 ਅਕਤੂਬਰ ਤੋਂ ਬਾਅਦ ਤਾਂ ਕੋਈ ਸਵਾਲ ਹੀ ਨਹੀਂ ਬਣਦਾ ਕਿ ਮੈਂ ਕੰਮ 'ਤੇ ਗਿਆ ਹੋਊਂਗਾ। ਇੰਨਾ ਕੁ ਜ਼ਿਆਦਾ ਮੈਨੂੰ ਪਰੇਸ਼ਾਨ ਕੀਤਾ ਗਲੀ ਦੇ ਵਿੱਚ ਜਦੋਂ ਵੀ ਇਹ ਲੰਘਦਾ ਟੱਪਦਾ, ਇਹਨੇ ਕੀ ਕਰਨਾ, ਜਦੋਂ ਜਿੰਨੇ ਵਾਰੀ ਵੀ ਲੰਘਿਆ ਟੱਪਿਆ ਇਹਨੇ ਕੀ ਕਰਨਾ, ਤੂੰ ਬਾਹਰ ਨਿਕਲ ਆਇਆ ਕਰ। ਕਿਤੇ ਮੇਰੀ ਵਾਈਫ ਨੂੰ ਵੇਖ ਕੇ ਥੁੱਕਣਾ, ਕਿਤੇ ਕਿਸੇ ਨੂੰ। ਹੁਣ ਅਸੀਂ ਮਾੜਾ ਮੋਟਾ ਬੱਚੇ ਬਾਹਰ ਨਿਕਲਦੇ ਆ, ਮੇਰੇ ਬੱਚੇ ਤਾਂ ਹੁਣ ਬਾਹਰ ਵੀ ਨਿਕਲਣੋਂ ਹਟ ਗਏ ਸੀ। ਕਿਤੇ ਇਹਨੇ ਕਿਹਾ ਕਰਨਾ ਤੂੰ ਬਾਹਰ ਨਹੀਂ ਨਿਕਲਦਾ, ਕੋਈ ਬੁੜੀ ਨਹੀਂ ਖੜ੍ਹੀ ਦੇਖਣੀ, ਕੋਈ ਕੁੜੀ ਨਹੀਂ ਖੜ੍ਹੀ ਦੇਖਣੀ। ਸਾਡੇ ਗੁਆਂਢ ਇੱਕ ਨੂੰਹ ਆ, ਉਹਦੇ ਸਾਹਮਣੇ ਵੀ ਉਹਨਾਂ ਦੇ ਘਰੇ ਕੈਮਰੇ ਲੱਗੇ ਆ, ਜੋ ਵੀ ਉੱਦਣ ਰਾਤ ਨੂੰ ਵਾਕਿਆ ਹੋਇਆ ਪਰਸੋਂ ਰਾਤ, ਉਹ ਵੀ ਸਾਰਾ ਰਿਕਾਰਡ ਹੋਇਆ ਵਾ, ਸਾਰਾ ਰਿਕਾਰਡ ਹੋਇਆ ਵਾ। ਉਹਨਾਂ ਦੀ ਨੂੰਹ ਸਾਹਮਣੇ ਮੈਨੂੰ ਇੰਨੀ ਗੰਦੀ ਗਾਲ ਕੱਢ ਕੇ ਲੰਘਿਆ, ਤੂੰ ਬਾਹਰ ਨਹੀਂ ਨਿਕਲਦਾ, ਤੂੰ ਕੰਮ 'ਤੇ ਨਹੀਂ ਜਾਂਦਾ, ਫਲਾਨਾ ਢੀਂਗੜਾ, ਤੂੰ ਬਾਹਰ ਨਿਕਲ, ਤੇਰੇ ਨਾਲ ਕਰਨਾ। ਹੁਣ ਪਰਸੋਂ ਰਾਤ ਦਾ ਤਾਂ ਬਾਈ ਜੀ ਮੇਰੇ ਇੰਨੇ ਕੁ ਬਾਅਦ ਪਿਆ ਹੋਇਆ ਵਾ, ਮੈਨੂੰ ਜਿੱਥੇ ਤੱਕ ਪਤਾ ਇਹਦੇ ਕੋਲ ਅਸਲਾ ਵਾ। ਜਦੋਂ ਨਵੀਂ ਹੁਣੀ ਮੈਨੂੰ ਧਮਕੀ ਦਿੰਦੇ ਆ, ਤਖਾਣ ਵੱਧ ਵਾਲੇ ਨਵੀਂ ਧਮਕੀ ਦਿੰਦਾ ਵਾ, 9 ਅਕਤੂਬਰ ਨੂੰ ਧਮਕੀ ਦਿੰਦਾ, 10 ਅਕਤੂਬਰ ਨੂੰ ਮੋਗੇ ਆਉਂਦੇ ਆ। ਉਦੋਂ ਥੋੜ੍ਹੇ ਦਿਨਾਂ ਬਾਅਦ ਹੀ ਨਵੀਂ ਤਖਾਣ ਵੱਧ ਵਾਲਾ ਫੜਿਆ ਜਾਂਦਾ, ਉਹਦੇ ਕੋਲੋਂ 5 ਤੋਂ 8 ਅਸਲੇ ਬਰਾਮਦ ਹੁੰਦੇ ਆ, 5 ਤੋਂ 8 ਅਸਲੇ। ਅਤੇ ਮੈਨੂੰ ਗੋਰਾ ਇਹ ਗੱਲ ਕਹਿੰਦਾ, ਕਹਿੰਦਾ ਇਹ ਨਾ ਸੋਚੀ ਵੀ ਕਿਤੇ ਸਾਰੇ ਅਸਲੇ ਫੜੇ ਗਏ, ਕਹਿੰਦਾ ਨਵੀਂ ਨੇ ਬਾਹਰ ਆ ਜਾਣਾ, ਕਹਿੰਦਾ ਤੇਰੇ ਲਈ ਇੱਕ ਅਸਲਾ ਹੀ ਰੱਖਿਆ ਹੋਇਆ ਵਾ, ਕਹਿੰਦਾ ਤੈਨੂੰ ਤਾਂ ਅਸੀਂ ਮਾਰਨਾ ਹੁਣ ਜੋ ਮਰਜ਼ੀ ਹੋ ਜੇ। ਹਾਂਜੀ,
ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਬਾਈ ਜੀ ਮੈਂ ਤਾਂ ਇਹ ਕਰਦਾ, ਦੇਖੋ ਜੀ ਮੈਂ ਆਪਦੇ ਪਰਿਵਾਰ 'ਚ ਬਹੁਤ ਖੁਸ਼ ਹਾਂ, ਮੈਂ ਤਾਂ ਆਪਦੇ ਬੱਚੇ ਪਾਲਣਾ ਚਾਹੁੰਦਾ ਵਾਂ, ਮੈਨੂੰ ਇਨਸਾਫ ਦਿੱਤਾ ਜਾਵੇ। ਮੈਂ ਤਾਂ ਜੀ ਹੁਣ ਇੰਨਾ ਕੁ ਜ਼ਿਆਦਾ ਅੱਕਿਆ ਪਿਆ ਵਾਂ ਜੀ, ਮੈਂ ਇੰਨਾ ਕੁ ਜ਼ਿਆਦਾ ਅੱਕਿਆ ਪਿਆ ਵਾਂ, ਮੈਂ ਤਾਂ ਇੱਕ ਹਫ਼ਤਾ ਹੋਰ 10 ਦਿਨਾਂ ਦੀ ਵੇਟ ਕਰਨੀ ਆ। ਜਾਂ ਤਾਂ ਜੀ ਫਿਰ ਮੈਂ ਮਰੂੰਗਾ, ਜਾਂ ਫਿਰ ਮੈਂ ਆਪਦੇ ਬਚਾਅ ਲਈ ਮੈਂ ਫਿਰ ਇਹਨੂੰ ਮਾਰੂੰਗਾ। ਮੇਰੇ ਕੋਲ ਹੋਰ ਕੋਈ ਰਾਹ ਨਹੀਂ ਗਾ ਜੀ, ਉਹਦੇ 'ਚ ਸਿਰਫ ਇੱਕੋ ਹੀ ਰਾਹ ਬਚਦਾ ਵਾ, ਜਾਂ ਤਾਂ ਫਿਰ ਮੈਂ ਇਹਨਾਂ ਦੇ ਹੱਥੋਂ ਮੈਂ ਮਰ ਜੂੰਗਾ ਜਾਂ ਫਿਰ ਮੈਂ ਮਾਰ ਦੂੰਗਾ ਫਿਰ, ਬਸ ਆਹੀ ਦੋ ਗੱਲਾਂ ਜੀ। ਮੈਂ ਪਰੇਸ਼ਾਨ ਹੀ ਹੁਣ ਇੰਨਾ ਕੁ ਹੋ ਚੁੱਕਿਆ ਜੀ, ਹੁਣ ਮੈਂ ਇਹ ਤੋਂ ਵੱਧ ਹੋਰ ਮੈਂ ਕੁਛ ਚਾਹ ਕੇ ਕਰ ਵੀ ਨਹੀਂ ਸਕਦਾ ਜੀ। ਮੈਂ
ਕੋਈ ਗੱਲਬਾਤ ਸਾਡੇ ਰਾਹੀਂ ਕਰਨੀ ਚਾਹੁੰਦੇ ਹੋ, ਪ੍ਰਸ਼ਾਸਨ ਦੱਸਣੀ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਤਾਂ ਮੈਂ ਬਸ ਜੀ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਮੈਂ 3 ਤੋਂ 4 ਵਾਰੀ ਮੈਂ ਥਾਣੇ ਜਾ ਆਇਆ ਵਾਂ, ਦਰਖਾਸਤਾਂ ਦੇ ਚੁੱਕਿਆ ਵਾਂ, SSP ਦਫ਼ਤਰ ਦੇ ਮੈਂ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ, ਮੇਰੇ 'ਤੇ ਹਮਲਾ ਕਰਦੇ ਆ, ਮੈਂ ਘਰੇ ਵਾਪਸ ਆ ਜਾਂਦਾ ਵਾਂ।
ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਂ ਆਪਦਾ ਦੁਬਾਰਾ ਕੰਮ 'ਤੇ ਜਾਣਾ ਚਾਹੁੰਦਾ, ਮੈਨੂੰ ਕੰਮ 'ਤੇ ਜਾਣ ਦਿੱਤਾ ਜਾਵੇ। ਸਤੰਬਰ ਤੋਂ ਬਾਅਦ, ਅਕਤੂਬਰ ਤੋਂ ਬਾਅਦ ਮੈਂ ਅਜੇ ਤੱਕ ਕੰਮ 'ਤੇ ਨਹੀਂ ਗਿਆ। ਮੈਨੂੰ ਕੰਮਕਾਰ ਕਰਨ ਲਈ ਮੈਨੂੰ ਵੀ ਇਹਨਾਂ ਤੋਂ ਮੇਰਾ ਖਹਿੜਾ ਛੁਡਾ ਕੇ ਮੈਂ ਵਧੀਆ ਆਪਦਾ ਬੱਚੇ ਪਾਲ ਸਕਾਂ। ਮੈਂ ਇੰਨਾ ਕੁ ਜ਼ਿਆਦਾ ਤੰਗ ਹੋਇਆ ਪਿਆ ਵਾਂ, ਮੈਂ ਆਪਦੇ ਕੰਮ ਨਾ ਕਰਨ ਜਾਣ ਕਰਕੇ ਬੱਚਿਆਂ ਦੀਆਂ ਫੀਸਾਂ ਨਹੀਂ ਦਿੱਤੀਆਂ ਗਈਆਂ, ਮੇਰੇ ਬੱਚਿਆਂ ਦੇ ਐਗਜ਼ਾਮ ਤੱਕ ਨਹੀਂ ਹੋਏ, ਮੇਰੇ ਬੱਚਿਆਂ ਦੀ ਪੜ੍ਹਾਈ ਤੱਕ ਛੁੱਟ ਗਈ ਆ, ਮੇਰੇ ਬੱਚਿਆਂ ਦੀ ਪੜ੍ਹਾਈ ਤੱਕ ਛੁੱਟ ਗਈ, ਮੇਰੇ ਬੱਚਿਆਂ ਦੀ।
ਸਾਡੇ ਨਾਲ ਨੌਜਵਾਨ ਸੀਗਾ, ਉਸਨੇ ਕਿਹਾ ਮੇਰੇ ਬੱਚਿਆਂ ਦੀ ਪੜ੍ਹਾਈ ਛੁੱਟ ਗਈ। ਉਹ ਕਹਿੰਦਾ ਜਾਂ ਉਹ ਮੈਨੂੰ ਮਾਰ ਦੇਣਗੇ ਤੇ ਨਹੀਂ ਤਾਂ ਮੈਂ ਉਹਨਾਂ ਨੂੰ ਮਾਰ ਦੇਵਾਂਗਾ। moga ਪੁਲਿਸ ਕਿੱਥੇ ਸੁੱਤੀ ਪਈ ਆ, ਕਿੱਥੇ ਪ੍ਰਸ਼ਾਸਨ ਸੁੱਤਾ ਪਿਆ? ਲਗਾਤਾਰ ਦੁਹਾਈਆਂ ਦੇ ਰਿਹਾ ਇੱਕ ਨੌਜਵਾਨ ਕਿ ਇੱਕ ਆਦਮੀ ਮੈਨੂੰ ਲਗਾਤਾਰ ਪਰੇਸ਼ਾਨ ਕਰ ਰਿਹਾ, ਮੇਰੇ ਪਰਿਵਾਰ ਨੂੰ ਪਰੇਸ਼ਾਨ ਕਰ ਰਿਹਾ, ਮੇਰਾ ਜਾਨੀ ਮਾਲੀ ਨੁਕਸਾਨ ਕਰ ਰਿਹਾ, ਪਰ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ? ਆਪਰੇਸ਼ਨ ਪ੍ਰਹਾਰ ਕਿੱਥੇ ਆ? ਕਾਗਜ਼ਾਂ 'ਚ ਆ ਜਾਂ ਅਸਲੀਅਤ 'ਚ ਵੀ ਹੈਗਾ? ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੋਂ ਜਿਹੜੀ ਕਾਰਵਾਈ ਕਰਨ ਨੂੰ ਕਹਿ ਰਹੇ ਉਹ ਕਾਰਵਾਈ ਹੁੰਦੀ ਆ ਜਾਂ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Moga.